ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਉਸਮਾ। ਉਸਮਾ ਪਿੰਡ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਵੀਰ ਸੋਨੀ ਕੋਲ ਤੇ ਵੀਰ ਰਾਜਵੀਰ ਸਿੰਘ ਹੋਣਾ ਦੇ ਕੋਲ ਪਹੁੰਚੇ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਵੀਰ ਹੋਣਾ ਦਾ। ਇਸੇ ਤਰ੍ਹਾਂ ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ ਇਸ ਘਰੇ। ਅੱਜ ਦੋਸਤੋ ਗੱਭਣ ਪਸ਼ੂ ਬੇਸ਼ੱਕ ਭਾਵੇਂ ਇੱਕ ਨਾਗ ਹੀ ਹੋਵੇ, ਬਾਕੀ ਸੂਏ ਸਵਾਏ ਨਾਗ ਜਿਹੜੇ ਹੈਗੇ ਦੋਸਤੋ, ਪੰਜ ਜਿਹੜੀਆਂ ਮੱਝਾਂ ਝੋਟੀਆਂ ਨੇ ਉਹ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਨਾਲ ਬੱਚੇ ਆ ਪ੍ਰੋਪਰ। ਸੋ ਕੀ ਰੇਟ ਭਾਅ ਪੜਤਾ ਰਹੂਗਾ, ਕਿੰਨਾ ਦੁੱਧ ਮਿਲਕ ਹਾਜ਼ਰ ਆ ਅੱਜ ਇਹਨਾਂ ਪਸ਼ੂਆਂ ਥੱਲੇ, ਪੂਰੀ ਡਿਟੇਲ ਆਪਾਂ ਵੀਰ ਹੁਣਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਜਰੂਰ ਬਣੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਇਹਨਾਂ ਪਸ਼ੂਆਂ ਦੇ ਸੰਬੰਧਿਤ ਉਹ ਸਾਰੇ ਵੀਰਾਂ ਨੂੰ ਪੂਰੀ ਜਾਣਕਾਰੀ ਮਿਲ ਸਕੇ। ਅੱਜ 19 ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ ਦੋਸਤੋ, ਸਮਾਂ ਕੋਈ ਮਾਰਨਿੰਗ ਦੇ 10:30 ਕੁ ਵਜੇ ਦਾ ਸਮਾਂ ਹੈ। ਸੋ ਬਾਕੀ ਹਰ ਵਾਰ ਦੀ ਤਰ੍ਹਾਂ ਅੱਜ ਵੀ ਇੱਕ ਰਿਕਵੈਸਟ ਆਪਣੀ ਹੋਊਗੀ ਦੋਸਤੋ, ਜਿਹੜੇ ਪਸ਼ੂ ਸੂਏ ਸੁਬਾਹ ਆ ਦੋ ਟਾਈਮ ਤਸੱਲੀ ਤੁਸੀਂ ਕਰਨੀ ਆ। ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਤਸੱਲੀ ਤੁਸੀਂ ਜ਼ਰੂਰ ਕਰ ਲਿਓ, ਠੀਕ ਹੈ ਜੀ। ਤੇ ਆਓ ਲੈਂਦੇ ਆ ਜਾਣਕਾਰੀ ਵੀਰਾਂ ਤੋਂ, ਪੁੱਛਦੇ ਆ ਕੀ ਡਿਟੇਲ ਤੇ ਤੋਰ ਕੇ ਤਸੱਲੀ ਨਾਲ ਪਸ਼ੂ ਦੋਸਤੋ ਹਰ ਇੱਕ ਪੱਖ ਤੋਂ ਦਿਖਾਇਆ ਜਾਊਗਾ। ਅੱਗੋਂ ਜਿਹੜੇ ਵੀਰ ਦੇ ਪਸ਼ੂ ਪਸੰਦ ਆਊਗਾ, ਨਰਕ ਪਰਖ ਤੁਸੀਂ ਘਰ ਆਣ ਕੇ ਕਰ ਲਿਓ। ਸਭ ਤੋਂ ਪਹਿਲਾਂ ਵੀਰ ਰਾਜਵੀਰ ਸਿੰਘ ਤੇ ਵੀਰ ਸੋਨੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ,
ਹੋਰ ਭਰਾਵੋ ਠੀਕ ਠਾਕ ਜੀ?
ਠੀਕ ਠਾਕ, ਵਧੀਆ ਜੀ।
ਐ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ ਜੀ?
ਬੜੇ ਵਧੀਆ, ਚੰਗੇ ਆ ਰਾਜਵੀਰ ਸਿੰਘ।
ਹਾਂਜੀ
ਤੇ ਅੱਛਾ ਅੱਜ ਰਾਜਵੀਰ ਭਾਈ ਜਿੱਦਾਂ ਆਪਾਂ ਜ਼ਿਕਰ ਕਰਤਾ ਵੀ ਆਪਣੇ ਕੋਲ 6 ਮੱਝਾਂ ਝੋਟੀਆਂ 'ਚ ਵਿਕਾਊ ਆ, ਤੇ ਜ਼ਿਆਦਾ ਜਿਹੜੇ ਆ ਸੋਏ ਸੋਏ ਨਾਗ ਆਪਣੇ ਕੋਲ 5 ਨੇ, ਇੱਕ ਗੱਬਣ।
ਹਾਂਜੀ ਸੰਧੂ ਸਾਹਿਬ। ਹਾਂਜੀ, ਪੰਜ ਸੋਏ ਆ ਦੀ, ਇੱਕ ਗੱਬਣੇ ਝੋਟੀ। ਹਾਂਜੀ
ਲਓ ਜੀ, ਠੀਕ ਆ, ਆਜੋ ਕਰਦੇ ਹਾਂ ਸ਼ੁਰੂਆਤ।
ਹਾਂਜੀ,
ਤੇ ਸੋਨੀ ਭਾ ਪਹਿਲੇ ਇੱਥੋਂ ਕਰ ਲਈਏ ਸਟਾਰਟ, ਪਹਿਲੇ
ਇੱਥੋਂ ਹੀ
ਗੱਭਣ ਤੋਂ
ਨੰਬਰ ਤੋਂ ਹੀ
ਗੱਬਣ ਤੋਂ ਹੀ ਕਰ ਲਈਏ ਜੀ।
ਸਟਾਰਟ ਕਰ ਲਈਏ ਜੀ।
ਆ ਦਿਓ ਡਿਟੇਲ ਇਹਦੀ।
ਸੂਆ ਦੂਜਾ ਸੂਆ ਜੀ।
ਇਹ ਸੰਧੂ ਸਾਹਿਬ ਦੂਜੇ ਸੂਏ ਜੀ
ਹੂੰ
ਤੇ
ਮੈਂ ਨੇ 12 ਕਿਲੋ ਪਹਿਲਾਂ ਝੋਟੀ ਨੇ ਚਵਾਇਆ ਸੰਧੂ ਸਾਹਿਬ।
ਅੱਛਾ ਜੀ।
ਐਰਕੀ ਮੇਦ ਦਾ ਦੁੱਧ 14 ਕਿਲੋ ਚਵਾਊਗੀ, ਪਰ 12 ਕਿਲੋ ਦੀ ਐਰਕੀ ਵੀ ਆਪਾਂ ਗਰੰਟੀ ਦੇ ਕੇ ਘਲਾਵਾਂਗੇ। ਬਾਕੀ
ਤੇ ਸੂਆ ਕਿੰਨਵਾਂ, ਦੂਜਾ ਕਿ ਤੀਜਾ?
ਦੂਜਾ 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 ਸੰਧੂ ਸਾਹਿਬ, ਦੂਜਾ।
ਸੂਆ ਦੂਜਾ ਜੀ, ਦੂਜਾ ਦੂਜਾ ਸੂਆ।
ਲਓ ਜੀ, ਦੂਜੇ ਸੂਏ ਦੋਸਤੋ ਝੋਟੀ ਨੇ ਸੂਣਾ ਹੈ, ਗੱਭਣ ਆ, ਤੇ ਦਿਨ ਤਕਰੀਬਨ ਹਫਤਾ ਖੰਡ ਕੱਢ ਜੂ ਅਜੇ।
ਹਾਂਜੀ, ਲੈ ਜਾਣਾ ਸੰਧੂ ਸਾਹਿਬ।
ਹਾਂਜੀ, ਕੱਢ ਜੀ, ਹਫਤਾ ਖੁੱਲਾ ਲੈ ਜਾਣਾ ਇਹਨੇ।
ਲਓ ਜੀ, ਹਫਤਾ ਸਮਾਂ ਦੋਸਤੋ ਕੱਢਦੀ ਆ, ਦੇਖੋ,
ਵੇਖੋ,
ਹਲੇ ਤੇ ਬੂੰਦਾ ਹੋਣ ਡਈ ਆ ਜੀ।
ਬਾਕੀ ਥਣ ਗੂੰ ਦਾ ਥਣ ਦੇਵੀ ਦੀ ਬਹੁਤ ਸਾਫ਼ ਹੈ ਸੰਧੂ ਸਾਹਿਬ।
ਠੀਕ ਆ ਜੀ।
ਬਾਕੀ ਵੱਡੀ ਵੱਡੀ ਬਹੁਤ ਆ, ਪਲੀ ਪੁਲੀ ਆ।
ਆ ਲਓ, ਸੋ ਥਣ ਭਾਂਡਾ ਇੱਕ ਵਾਰੀ ਬੜੀ ਤਸੱਲੀ ਨਾਲ ਦੋਸਤੋ ਦਿਖਾ ਦਿੰਦੇ ਆ ਬਹੁਤੇ ਵੀਰਾਂ ਨੇ, ਕਿਉਂਕਿ ਆਨਲਾਈਨ ਸੌਦਾ ਕਰਨਾ ਹੁੰਦਾ, ਤੇ ਜਿਹੜਾ ਤਸੱਲੀ ਨਾਲ ਤੁਸੀਂ ਥਣ ਵੇਖ ਲਓ, ਲੇਵਾ ਦੇਖ ਲਓ, ਠੀਕ ਆ ਜੀ।
ਹਾਂਜੀ, ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਸਮਝ ਲੱਗ ਜਾਏ ਕਿਸੇ ਵੀਰ ਨੂੰ ਵੀ ਖਰੀਦਣਾ ਚਾਹੀਦਾ ਪਸ਼ੂ ਆਪਾਂ ਨੂੰ, ਠੀਕ ਆ ਜੀ।
ਹਾਂਜੀ,
ਆਹ ਦੇਖੋ, ਸੋਹਣਾ ਵਿਖਾਲਾ, ਵਿੱਥਾਂ ਵਿਰਲਾਂ ਕਾਫੀ ਸੋਹਣੀਆਂ ਨੇ, ਗਿੱਠ ਗਿੱਠ ਦੀਆਂ ਜਿਹੜੀਆਂ ਦੋਸਤੋ ਵਿੱਥਾਂ ਵਿਰਲਾਂ ਨੇ।
ਹਾਲੇ ਤਾਂ ਸੰਧੂ ਸਾਹਿਬ ਜਦੋਂ ਬਣੂਗੀ ਝੋਟੀ, ਹਲੇ 8-10 ਦਿਨ ਮੰਨ ਲਓ ਜੇ ਕੱਢ ਗਈ ਤੇ ਇਹਨੇ ਤੇ ਕਿੱਧਰ ਨੂੰ ਲੇਵੇ ਲੈ ਜਾਣੇ ਵੇਖੋ।
ਹਾਂ ਨਹੀਂ, ਹਫਤਾ ਖੰਡ ਲੈ ਗਈ, ਬਣੂਗੀ, ਤਿਆਰੀ ਪੂਰੀ ਕਰੂਗੀ, ਠੀਕ ਆ। ਲਿਆਓ ਜੀ ਸੋਨੀ ਪਾ, ਲਿਆਓ ਵੀਰ।
ਆਹ ਦੇਖੋ, ਠੀਕ ਆ। ਸੋ ਕੱਦ ਦੀ ਗੱਲ ਕਰ ਲਈਏ ਦੋਸਤੋ, ਕੱਦ ਵੀ ਵੱਡੀਆਂ ਮੱਝਾਂ ਦੇ ਵਿੱਚ ਪੈਂਦੀ ਹੈ, ਵੱਡੀਆਂ ਝੋਟੀਆਂ ਮੱਝਾਂ ਦੇ ਵਿੱਚ ਤੁਸੀਂ ਕੱਦ ਕਾਊਂਟ ਕਰ ਸਕਦੇ ਜੀ।
ਕੱਦ ਵੀ ਹਾਂਜੀ
ਸੋਹਣੇ ਕੱਦ ਕਾਠ ਦੀ ਆ ਤੇ ਆਰਡਰ ਸੋਹਣਾ ਬਣਾਊਗੀ, ਠੀਕ ਆ ਜੀ। ਬਾਕੀ ਇੱਕੋ ਜਿਹੀਆਂ ਸਾਈਡਾਂ ਨੇ, ਦੋਵੇਂ ਸਾਈਡਾਂ ਵੇਖੋ ਦੋਸਤੋ, ਬਿਲਕੁਲ ਪੱਧਰ ਬਖਾਲਾ ਤੇ 8-7 ਦਿਨਾਂ ਦੇ ਵਿੱਚ ਆਪਾਂ ਉਮੀਦ ਕਰ ਸਕਦੇ ਆ ਵੀ ਹੋਰ ਸੋਹਣਾ ਬਖਾਲਾ ਬਣਾ ਕੇ ਤਿਆਰ ਕਰੂਗੀ, ਠੀਕ ਆ ਜੀ। ਤੇ ਕਿਉਂਕਿ ਲੇਵਾ ਹਜੇ ਬਣਾਉਣਾ ਹੈ ਤਾਂ ਜਸਟ ਇੱਕ ਲਾਏ ਪਈ ਆ। ਆਹ ਦੇਖੋ, ਤਿੱਪਣ ਤੁੱਪਣ ਐਨ ਵਧੀਆ ਭਰਾ।
ਇੱਤਣ ਐ ਵਧੀਆ ਹੋਊਗੀ ਜੀ, ਕੋਈ ਕਿਸੇ ਕਿਸਮ ਦਾ ਨਾ ਕੋਈ ਪਿੱਛੇ ਭਾਰ ਦੀ ਐ ਗਰੰਟੀ ਹੋਊਗੀ ਸਾਡੀ।
ਲਓ ਜੀ, ਸੋ ਕੱਦ ਕੁੱਦ ਦੀ ਸੋਹਣੀ ਆ, ਬਾਕੀ ਸੰਭੀ ਸੁੰਭੀ ਵੀ ਚੰਗੀ ਆ, ਠੀਕ ਆ।
ਬਿਲਕੁਲ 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 ਸੰਧੂ ਸਾਹਿਬ,
ਆਹ ਲਓ, ਆਹ ਦੇਖੋ,
ਵਿਰਲਾ ਮੁਰਲਾ ਵੀ ਚੰਗੀਆਂ ਸੰਧੂ ਸਾਹਿਬ ਝੋਟੀ ਦੇ।
ਮੈਂ ਅੱਗੇ ਕਹਿਦਾ ਜੀ ਵੀ ਗਿੱਠ ਗਿੱਠ ਦੀ ਵਿਰਲਾ, ਠੀਕ ਆ।
ਹਾਂਜੀ ਬਿਲਕੁਲ ਬਿਲਕੁਲ
ਬਾਕੀ ਪਲੀ ਪੁਲੀ ਚੰਗੀ ਆ ਦੋਸਤੋ, ਕੋਈ ਵੀਰ ਇੱਥੇ ਆ ਰਿਹਾ ਤੇ ਜ਼ਰੂਰ ਇਹ ਤੁਸੀਂ ਮੰਨ ਕੇ ਆਇਓ ਵੀ ਰਾਜੀ ਆ, ਵਜਨ ਲੋਡ ਪੂਰਾ ਇਸ ਝੋਟੀ ਦਾ।
ਬਿਲਕੁਲ ਬਿਲਕੁਲ। ਹਾਂਜੀ
ਤੇ ਰਾਜਵੀਰ ਸਿੰਘ, ਕਿੰਨਾ ਕੁ ਲੈਣ ਦੇਣ ਭੈਣ ਭਰਾਵਾਂ ਨੂੰ ਕਿੱਥੋਂ ਕੁ ਤੱਕ ਦੇ ਦਈਏ?
ਸੰਧੂ ਸਾਹਿਬ ਬਿਲਕੁਲ ਜਾਇਜ਼ ਹੀ ਕੀਮਤ ਕਰਨੀ ਆ।
ਮੈਂ ਨਾ ਜਾਇਜ਼ ਚੋਂ ਜਾਇਜ਼ ਹੀ ਕਰਨਾ ਜੀ।
ਬਿਲਕੁਲ ਬਿਲਕੁਲ, ਕਿਉਂਕਿ ਇਹ ਵਿਆਹ ਰਿਹਾ ਤੇ ਉਹਦਾ ਕਰਕੇ ਆਪਾਂ 5-6 ਦਿਨ ਵੀਡੀਓ ਨਹੀਂ ਪਾਈ ਵੀ ਇਹ ਵੀਰ ਦੀ ਗੁੱਡੀ ਦਾ ਵਿਆਹ ਸੀ, ਤੇ ਤਦ ਕਰਕੇ ਵੀ ਅੱਜ ਮਿੰਟੋ ਮਿੰਟੀ ਜਿਹੜੀਆਂ ਸੇਲ ਹੋ ਜਾਣ ਉਹੋ ਜਿਹੀ ਕੀਮਤ ਕਰ ਦੇਣੀ ਆ।
ਹਾਂ ਆ ਸਹੀ ਆ, ਆ ਬਿਲਕੁਲ ਜੀ ਬਿਲਕੁਲ, ਹਾਂ ਬਿਲਕੁਲ ਜੀ, ਬਸ ਹਿਸਾਬ ਕਿਤਾਬ ਵਾਲਾ।
ਮੁੱਲ 95 93 ਦੀ ਸੰਧੂ ਸਾਹਿਬ ਦੇ ਦਿਆਂਗੇ।
ਇਹ 95 ਮੁੱਲ,
ਹਾਂਜੀ 93 ਦੇ ਦਿਆਂਗੇ, 90 ਦੀ ਹਾਂ ਨਾ ਸੰਧੂ ਸਾਹਿਬ।
90 ਦੀ ਦੇ ਦਾਂਗੇ ਜੀ, ਜੇ ਹੋਰ ਵੀ ਕੋਈ ਭਰਾ ਫੋਨ ਕਰੂਗਾ ਤੇ ਉਹਦਾ ਮਾਨਤਾਨ ਕਰਾਂਗੇ।
ਬਿਲਕੁਲ
90 ਚੋਂ ਵੀ।
ਹਾਂਜੀ,
ਹਾਂਜੀ
ਸੋਨੀ ਪਾਕ ਬਾਬਾ ਥੱਲੇ ਹੋਰ ਕਰ ਦਿਓ ਜੀ।
2000 ਘੱਟ ਦੇ ਦਾਂਗੇ ਹੋਰ ਜੀ।
ਲਓ ਜੀ, 88 ਦੀ।
88 ਦੀ ਦੇ
ਲਓ ਵੀ,
88 ਦੀ ਦੇ ਦਾਂਗੇ
ਦਾਂਗੇ।
ਬਾਕੀ ਦੋਸਤੋ ਤੁਸੀਂ ਆ ਝੋਟੀ ਦੇਖ ਲਓ ਵੀ ਇੱਕ ਚੰਗੀ ਵਜਨ ਲੋਡ ਵਾਲੀ ਚੰਗੀ ਜੰਮੀ ਪਲੀ ਸਿੰਗੀ ਸੁੰਗੀ।
ਸੰਧੂ ਸਾਹਿਬ। ਝੋਟੀ ਲੱਖੋਂ ਬਾਹਰ ਆ ਜਿੱਦਣ ਤਿਆਰ ਹੋ ਗਈ।
ਆਹ ਦੇਖੋ,
ਚਲੋ ਇਹ ਆਪਾਂ ਨੇ ਵੀ ਕੋਈ ਵੀਰ ਭਰਾ ਜਾ ਕੇ 4 ਦਿਨ ਸਾਂਭ ਕੇ ਚਲੋ ਹੋਰ ਰੋਟੀ ਲੈ ਲੂਗਾ ਵਿੱਚੋਂ ਇਹਦੇ।
ਬਸ ਜੀ ਬਸ, ਆਹ ਦੇਖ, ਆਹ ਦੇਖੋ, ਠੀਕ ਆ ਜੀ। ਸੋ ਥਣ ਲੇਵੇ ਦੀ ਬਹੁਤ ਸੋਹਣੀ ਆ, ਬਾਕੀ ਸਿੰਗੀ ਸੁੰਗੀ ਸ਼ਕੀਨੀ ਵਾਲੇ ਪਾਸੇ ਵੀ ਪੂਰੀ ਚਿੱਬ ਗਾਡਾ।
ਹਾਂਜੀ ਹਾਂਜੀ
ਤੇ 88,000 ਦੀ ਭਰਾਵਾਂ ਨੇ ਕਹਿਤਾ ਦੋਸਤੋ, ਬਾਕੀ ਆਣ ਕੇ ਕੋਈ ਵੀਰ ਆਪਦੀ ਤਸੱਲੀ ਕਰੇ, ਵੇਖੇ, ਨਰਕ ਪਰਖ ਕਰੇ, ਠੀਕ ਆ।
ਹਾਂਜੀ ਬਿਲਕੁਲ ਬਿਲਕੁਲ ਸੰਧੂ ਸਾਹਿਬ।
ਜਿੰਨੇ ਵੀ ਆ ਸਾਫ ਸੁਥਰੀ ਆ। ਲਿਆਓ ਜੀ ਅੱਗੇ ਸੋਨੀ ਭਾ ਆ ਗਈ ਆਪਣੇ ਕੋਲ
ਅੱਗੇ ਜੀ ਦੂਜੇ ਸੂਏ ਝੋਟੀ ਆ,
ਹਾਂਜੀ
ਦੋਜਣ ਝੋਟੀ
ਇਹ ਕੋ 10 ਕਿਲੋ ਸੰਧੂ ਸਾਹਿਬ ਦੁੱਧ ਆ।
ਆ।
ਸੂਆ ਹੋਊਗਾ ਇਹਦਾ 5 ਦਿਨਾਂ ਦਾ, ਮਹੀਨੇ ਦਾ ਵੀ ਹੋ ਸਕਦਾ ਜੀ।
ਮਹੀਨੇ ਦਾ ਵੀ ਹੋ ਸਕਦਾ।
ਅੱਛਾ ਜੀ,
ਹਾਂਜੀ
ਤੇ 10 ਕਿਲੋ ਜੇ ਕੋਈ ਆਨਲਾਈਨ ਮੰਗਾਊਗਾ ਤਾਂ ਆਪਾਂ 9 ਕਿਲੋ ਦੀ ਗਰੰਟੀ ਦੇ ਕੇ ਖਿਲਾਵਾਂਗੇ।
ਆਨਲਾਈਨ ਕੋਈ ਮੰਗਾਉਂਦਾ?
ਹਾਂਜੀ,
ਹਾਂਜੀ
ਹੂੰ
9 ਦੀ ਗਰੰਟੀ, ਦੁੱਧ 10 ਕਿਲੋ ਹੀ ਚਵਾ ਕੇ ਦੇਵਾਂਗੇ ਜੇ ਕੋਈ ਘਰੇ ਆਣ ਕੇ ਚਾਹੂ, ਪਰ ਕਿਲੋ ਆਪਾਂ ਘੱਟ ਦੱਸ ਕੇ ਖਿਲਾਵਾਂਗੇ।
ਹੂੰ ਹੂੰ
ਬਿਲਕੁਲ।
9 ਕਿਲੋ ਦੀ ਗਰੰਟੀ ਦੇਵਾਂਗੇ, ਜਿਹੜਾ ਕੋਈ ਚੋਣ ਝੁਧਾਰੂ ਨਾ ਮਾਰੂਗਾ।
ਦੁੱਧ ਸੰਧੂ ਸਾਹਿਬ ਤਾਂ
ਠੀਕ ਆ।
ਜਿਹੜਾ ਚੋ ਕੇ ਲਊਗਾ ਆਣ ਕੇ ਆਪਾਂ 10 ਕਿਲੋ ਬਣਾ ਕੇ ਦੇਵਾਂਗੇ ਦੁੱਧ।
ਕਿਲੋ ਤਾਂ ਘੱਟ ਦੱਸੀ।
ਅੱਛਾ ਸੋਨੀ ਭਰਾ, ਇੱਕ ਇਹ ਵੀ ਗੱਲ ਜ਼ਰੂਰ ਦੱਸਦੇ ਵੀ ਕੋਈ ਵੀਰ ਇੱਥੇ ਆ ਜਾਂਦਾ,
ਹਾਂਜੀ
ਹਾਂਜੀ
ਦੂਰੋਂ ਨੇੜਿਓਂ ਆ ਜਾਂਦਾ, ਕਿਉਂਕਿ ਆਪਣੇ ਸੱਦੇ ਦੇ ਤੇ ਆਪਣੇ ਜੋ ਵਿਖਾਉਣੇ ਉਹ ਤੇ ਆਉਂਦਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਜੇ 9 ਕਿਲੋ ਕਿਹਾ, ਇਹਦੀ 9 ਦਾ 7 ਨਿਕਲਦਾ ਫਿਰੂਗਾ।
ਮਹਾਰਾਜ ਆ ਫਿਰੋਜ਼ਪੁਰ ਦੇ ਬੰਦਿਆਂ ਨੇ ਪਰਸੋਂ ਮੈਂ ਲਈ ਆ 5:30 ਵਜੇ ਰਾਤ ਚਵਾਈ ਕਰਾਈ ਤੇ 5:30 ਹੀ ਤੜਕੇ ਆਣ ਕੇ ਚੋਈ।
ਹਾਂ
ਜੇ ਆਪਾਂ 11 ਦੱਸ ਕੇ ਤੇ 10 ਦੀ ਆਨਲਾਈਨ ਪ੍ਰਾਈਸ ਦਿੱਤੀ ਤੇ 11 ਕਿਲੋ ਬਣਾ ਕੇ ਘਲਾਇਆ ਉਹਨਾਂ ਨੂੰ।
ਜੇ ਸੰਧੂ ਸਾਹਿਬ ਕਿਸੇ ਦਾ
ਬਸ ਸਵਾਦ ਤਾਂ ਫੇਰ ਹੀ ਆਉਂਦਾ।
ਵੀਰ ਉਹ ਕੱਲ ਦੇ ਫੋਨ ਲਾਉਂਦਾ,
ਗਲਤ ਨਿਕਲੇ ਤੇ ਆਪਾਂ ਕਿਰਾਇਆ ਦੇਵਾਂਗੇ।
ਹਾਂ ਹਾਂ
ਅੱਜ 3 ਦਿਨ ਹੋ ਗਏ ਵੀ ਮੱਝਾਂ ਦੋ ਹੋਰ ਭੇਜਦੇ, ਹੁਣ ਨਹੀਂ ਅਸੀਂ ਚੋਣ ਆਉਣਾ।
ਹਾਂ, ਅਸਲ 'ਚ ਸਵਾਦ ਤਾਂ ਫੇਰ ਹੀ ਹੈ ਨਾ, ਇਹ
ਹਾਂਜੀ,
ਬਿਲਕੁਲ ਬਿਲਕੁਲ।
ਨਹੀਂ ਆਪਾਂ 9 ਕਹਿਤਾ ਤੇ ਇੱਥੇ ਕੋਈ 6-7 ਚੋਂਦਾ ਫਿਰ।
ਇੱਥੇ ਆਣ ਕੇ 6 ਨਿਕਲੇ, ਮੁੜ ਕੇ ਐਡੀ ਦੂਰੋਂ ਅਗਲੇ ਨੇ ਆਉਣਾ ਵਾ।
ਹਾਂ, ਬਸ ਬਸ।
ਰਾਤੀ ਆਪਾਂ ਝੋਟੀ ਦੀ 12 ਕਿਲੋ ਦੀ ਗਰੰਟੀ ਦੇ ਕੇ ਘਲਾਈ ਆ, ਦੁੱਧ ਵੱਧ ਆ, ਹਲੇ ਚੌਥਾ ਦਿਨ ਆ ਸੂਈ ਨੂੰ, ਜਿਹੜੀ ਰਾਤੀ 1:10 ਦੀ ਵੇਚੀ ਆਪਾਂ।
ਤੇ ਹਾਂ, ਠੀਕ ਆ।
ਹਾਂਜੀ
ਲਓ ਜੀ, ਕੱਦ ਦੀ ਚੰਗੀ ਆ, ਮਹੀਨੇ ਸੂਆ ਜਿਹੜਾ ਮਹੀਨਾ ਉੱਚਾ, ਬੇਸ਼ੱਕ ਕੋਈ ਵੀਰ ਮੰਨ ਲੈ ਮਹੀਨੇ ਕੁ ਦੀ ਸੂਈ ਆ।
ਹਾਂਜੀ।
ਬੱਚਾ ਮਗਰ ਕਿਹੜਾ
ਬੱਚਾ ਤੇ ਆ ਮੇਲ ਕਾਫ ਜੀ ਆ
ਬੱਚਾ ਆ ਜਿਹੜਾ ਜੀ,
ਆ ਬੱਚਾ ਮਗਰ?
ਜਿਹੜਾ।
ਆ ਜੀ ਬੱਚਾ
ਹਾਂਜੀ।
ਲਓ ਜੀ, ਆ ਬੱਚਾ ਮਗਰ ਕੱਟੀ ਆ, ਕੱਟਾ ਹੈ, ਮੇਲ ਕਾਫ ਆ ਦੋਸਤੋ।
ਨਹੀਂ, ਕਟਾ ਕਟਾ ਜੀ। ਹਾਂਜੀ।
ਬਾਕੀ ਥੋੜੇ ਜਿਹੇ ਸਿੰਗ ਨਿਕਲੇ, ਅੱਧਾ ਇੰਚ ਪੋਟਾ ਪੋਟਾ ਜਿਹੜਾ ਸਿੰਗ ਨਿਕਲਿਆ।
ਉਹ ਸੰਧੂ ਸਾਹਿਬ ਆਪੋ ਆਪਣੀ ਸਮਝ ਲਾ ਲੇ ਕੋਈ ਬੱਚਾ, ਆਪਾਂ ਵਿਖਾਦਾ ਜੀ,
ਤੇ ਬਾਕੀ ਕੋਈ ਮਹੀਨਾ ਮੰਨ ਲੇ, ਮਹੀਨੇ ਦੇ ਅੰਦਰ ਮੰਨ ਲੇ, ਮਹੀਨੇ ਤੋਂ 2 ਦਿਨ ਬਾਹਰ ਮੰਨ ਲੇ।
ਮਹੀਨੇ ਦਾ ਸਮਝ ਲੈ ਭਾਵੇਂ ਸੰਧੂ ਸਾਹਿਬ 10 ਦਿਨ
ਭਾਵੇਂ 10 ਦਿਨ ਕੋਈ ਵਾਧੂ ਸਮਝ ਲੇ। ਹਾਂ।
ਤੇ ਝੋਟੀ ਦੂਜਾ ਸੂਆ, 10 ਕਿਲੋ ਦੀ ਆਵਾਜ਼ ਆ ਵੀਰਾਂ ਦਾ ਵੀ 10 ਕਿਲੋ ਦੁੱਧ ਦੇ ਥੱਲੇ ਹਾਜ਼ਰ ਆ।
ਹਾਂਜੀ ਹਾਂਜੀ।
ਆਨਲਾਈਨ ਕੋਈ ਵੀਰ ਕਰਦਾ ਤੇ 9 ਕਿਲੋ ਮੰਨ ਕੇ ਲੈ ਜੇ।
ਕੱਦ ਕਾਠ ਦੀ ਬਹੁਤ ਵਧੀਆ ਸੰਧੂ ਸਾਹਿਬ।
ਆਹ ਦਓ ਜੀ। ਸੋ ਕੱਦ ਚੰਗਾ, ਲੰਬੀਆਂ ਲੱਤਾਂ ਦੋਸਤੋ ਬਿਲਕੁਲ, ਜੇਕਰ ਬਿਲਕੁਲ ਲੈਗ ਜਿਹੜੀਆਂ ਲੰਬਾਈ ਦੇ ਵਿੱਚ, ਲੱਤਾਂ ਲੰਬਾਈ ਦੇ ਵਿੱਚ, ਤੇ ਕੱਦ ਤੁਹਾਨੂੰ ਪਤਾ ਵੀ ਫੁੱਲ ਉੱਚਾ ਹੀ ਕੱਦ ਆ।
ਹਾਂਜੀ ਹਾਂਜੀ ਹਾਂਜੀ। ਬਾਕੀ ਸੰਧੂ ਸਾਹਿਬ ਜਿੰਨਾ ਦੁੱਧ ਦੱਸੀ ਆ, ਜੇ ਉਹ ਤੋਂ ਘੱਟ ਨਿਕਲੂਗਾ ਨਾ, ਪਾਈਆ ਖੰਡ ਦਾ ਫਰਕ ਪੈ ਸਕਦਾ, ਵਾਧਾ ਕਿਲੋ ਦਾ ਵੀ ਨਹੀਂ, ਉਹਦਾ ਆਪਾਂ ਕਿਰਾਇਆ ਵੀ ਦੇਵਾਂਗੇ ਬੰਦੇ ਦਾ।
ਹਾਂ ਹਾਂ, ਹਾਂਜੀ ਹਾਂਜੀ, ਆ ਬਿਲਕੁਲ ਜੀ। ਇੰਨੇ ਵੇਖੋ ਜੀ, ਉੱਪਰੋਂ
ਠੀਕ ਨੀ? ਕਿਉਂ ਸੋਹਣੀ ਭਾ?
ਬਸ ਬਸ
ਜਿਹੜਾ ਮੌਸਮ ਵੀ ਉਵੇਂ ਦਾ ਹਨਾ, ਠੰਡ ਸਿਆਲੀ ਦਿਹਾੜੀਆਂ ਨੇ, ਕੋਈ ਭੈਣ ਭਰਾ ਉੱਠ ਕੇ 200 ਕਿਲੋਮੀਟਰ ਇੱਥੇ ਆ ਜੇ।
ਬਸ। ਬਿਲਕੁਲ ਬਿਲਕੁਲ। ਨਹੀਂ ਨਹੀਂ, ਮੈਂ ਨਾ ਉਹ ਭਰਾ ਜ਼ੋਰ ਜਾਂ ਨਾ ਲਾਉਣਗੇ, ਆਪਾਂ ਭਰਾਂਗੇ ਜੇ ਦੁੱਧ ਘੱਟ ਨਿਕਲੂ ਤੇ ਆਪਣੇ ਘਰੇ ਆਪਾਂ ਚਵਾ ਕੇ ਦੇਵਾਂਗੇ, ਕਿਉਂਕਿ ਕਿਸੇ ਦੇ ਘਰੇ ਦੇ ਹੁਣ ਕਿਸੇ ਨੇ ਪਾਉਣਗੇ ਤੇ ਸੰਧੂ ਸਾਹਿਬ ਚੋਲਣਗੇ।
ਬਿਲਕੁਲ ਜੀ, ਸਹੀ ਆ ਜੀ।
ਆਪਾਂ ਤੇ ਪਹਿਲਾਂ ਵੀ ਇਹ ਗੱਲ ਵੀਰਾਂ ਨੂੰ ਕਹਿੰਦੇ ਆ ਵੀ ਡੰਗਰ ਉਹ ਲਾਓ ਜਿੰਨੇ ਪੱਠੇ ਪਾਉਣੇ ਆ। ਜੇ ਮੰਨ ਲਓ ਵੇਖਣੇ ਡੰਗਰ ਵਾਲ ਤੇ ਫਾਇਦਾ ਕੀ, ਰਕਮ ਦੀਆਂ ਚੀਜ਼ਾਂ ਇਹ।
ਹੂੰ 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 ਨਹੀਂ, ਇਹ ਵੀ ਜ਼ਰੂਰੀ ਆ। ਤੇ ਇਹਦੇ ਥੱਲੇ ਸੋਨੀ ਪਾ ਹੁਣ 10 ਕਿਲੋ ਮੰਨ ਕੇ, ਕੋਈ 9 ਕਿਲੋ ਮੰਨ ਕੇ।
10 ਕਿਲੋ ਮੰਨ ਕੇ ਜੇ ਉਹ ਇੱਥੇ ਚਵਾ ਕੇ ਲਊਗਾ ਤੇ ਮੈਂ 10 ਕਿਲੋ ਬਣਾ ਕੇ ਦਊਂਗਾ ਇਹ ਘੜੀ ਦੇ ਟਾਈਮ ਨਾਲ ਦੋਵਾਂ ਟਾਈਮਾਂ ਦੇ।
ਹਾਂਜੀ ਹਾਂਜੀ
ਠੀਕ ਆ ਜੀ,
ਤੇ ਜੇ ਕੋਈ ਆਨਲਾਈਨ ਮੰਗਾਉਣਾ 9 ਕਿਲੋ ਦੀ ਗਰੰਟੀ ਦੇ ਕੇ ਘਲਾਊਂਗਾ।
ਠੀਕ ਆ, ਠੀਕ ਆ।
ਹਾਂਜੀ
ਲਓ ਜੀ, ਇਹ ਦੋਸਤੋ ਪਹਿਲੇ ਨੰਬਰ, ਦੂਜੇ ਨੰਬਰ ਤੇ ਜਿਹੜੀ ਆ, ਸੈਕਿੰਡ ਨੰਬਰ ਤੇ ਇਹ ਝੋਟੀ ਆ।
ਹਾਂਜੀ।
ਤੇ ਬਾਕੀ ਡਿਟੇਲ ਤੁਹਾਨੂੰ ਮਿਲ ਹੀ ਗਈ ਆ।
ਇਹਦੇ ਸੰਧੂ ਸਾਹਿਬ ਮਾੜਾ ਜਿਹਾ ਪਰਲੇ ਥਾਂ ਨਾ ਟਿਮਕਣਾ ਜਿਹਾ ਲੱਗਾ ਵਾ, ਉਹਦੇ ਚੋਂ ਨਿਕਲਦਾ ਰਿਹਾ ਮਾੜਾ ਜਿਹਾ, ਜੇ ਉਹ ਗਿੱਬੀ 'ਚ ਦੇ ਲਈਏ ਫਿਰ ਨਹੀਂ ਨਿਕਲਦਾ।
ਬੱਚੇ ਨੇ ਮਾਰਿਆ ਹੈ ਸਰੂ ਨਾਲ,
ਹਾਂ, ਸਰੂ ਮਾੜਾ ਜਿਹਾ ਹੈਗਾ ਵਾ, ਜਿਹੜੀ ਕੱਲ ਨੂੰ ਅਗਲਾ ਗੱਲ ਕਰੇ
ਪਿਛਲੇ ਪਿਛਲੇ ਥਣ ਦੇ ਨਾਲ।
ਹਾਂ
ਐ ਦੰਦੇ ਨਾਲ ਆ ਮਾੜਾ ਜਿਹਾ,
ਹਾਂ, ਮੁੱਠੀ 'ਚ ਮਾੜਾ ਸਿਮਦਾ ਕਿ ਨਹੀਂ?
ਹਾਂ।
ਆ ਮਾੜਾ ਜਿਹਾ ਸਿਮਦਾ ਵਾ, ਆਹ ਵੇਖੋ ਆ ਮਾੜਾ
ਲਓ ਜੀ, ਆ ਵੇਖੋ,
ਗਲਤ ਨਹੀਂ ਸੰਧੂ ਸਾਹਿਬ ਆਪਾਂ ਕਹਿਣਾ, ਕਿਉਂਕਿ
ਜਿਹਾ,
ਆ ਲਓ ਜੀ,
ਆਨਲਾਈਨ ਮੰਨ ਲਓ ਮਾਲ ਜਾਣਾ ਹੁੰਦਾ, ਮੁੜ ਕੇ ਤੁਹਾਨੂੰ
ਹਾਂ
ਠੀਕ ਆ ਜੀ।
ਵੀ ਅਗਲਾ ਕਮੈਂਟ ਕਰੇ ਵੀਡੀਓ 'ਚ ਵੀ ਮੈਨੂੰ ਦੱਸਿਆ ਕੋ ਤਾਂ ਨਿਕਲਿਆ ਕੋਹ ਸੰਧੂ ਸਾਹਿਬ, ਵੀ ਪਤਾ ਨਹੀਂ ਲੱਗਦਾ ਸੰਧੂ ਸਾਹਿਬ, ਦੱਸਣ ਤੇ ਹੀ ਪਤਾ ਲੱਗਦਾ ਤੁਹਾਨੂੰ ਪਤਾ।
ਸੋ ਬਾਕੀ ਦੋਸਤੋ ਇਹ ਹਾਂਜੀ, ਇਹ ਓਨਰ ਦਾ ਹੀ ਫਰਜ਼ ਬਣਦਾ, ਅੱਗੋਂ ਵਪਾਰੀ ਵੀਰ ਦਾ ਹੀ ਫਰਜ਼ ਬਣਦਾ ਚਲੋ ਦੱਸਣ ਦਾ, ਉਹਨਾਂ ਦੱਸ ਦਿੱਤਾ ਦੋਸਤੋ।
ਹਾਂਜੀ
ਕਈ ਵਾਰ ਮੇਰੀ ਨਿਗਾਹ ਦੇ ਵਿੱਚੋਂ ਚੀਜ਼ ਨਿਕਲ ਜਾਣੀ ਹੁੰਦੀ ਹੈ, ਕਈ ਵਾਰ ਅੱਗੋਂ ਵੀ ਮਾਲਕ ਭੁੱਲ ਜਾਂਦਾ, ਪਰ ਇਹ ਬਰੀਕੀ ਬਰੀਕੀ ਚੀਜ਼ਾਂ ਜਿਹੜੀਆਂ ਹੈਗੀਆਂ ਜ਼ਰੂਰ ਦੱਸਿਆ ਕਰੋ।
ਬਿਲਕੁਲ। ਹਾਂਜੀ
ਤੇ ਬਾਕੀ ਥੋੜ੍ਹੀਆਂ ਬਾਅਦ ਕੋਈ ਮਾੜਾ ਮੋਟਾ ਸਿਮਦਾ ਥਣ ਉਹ ਇੱਕ ਤੋਂ।
ਆ ਮੁੱਠੀ 'ਚ ਮਾੜਾ ਜਿਹਾ ਹੀ ਹੁੰਦਾ ਵਾ, ਉਸ ਤਰ੍ਹਾਂ ਨਿਕਲਦਾ ਨਹੀਂ ਵੱਖਰਾ ਵੀ ਹੈ ਦਾਗ ਜਿਹਾ ਮਾੜਾ ਜਿਹਾ।
ਅੱਛਾ ਅੱਛਾ, ਚਲੋ ਕੋਈ ਨਹੀਂ, ਜੋ ਹੈਗੀ ਦੱਸਣੀ ਚਾਹੀਦੀ ਗੱਲ।
ਹਾਂਜੀ।
ਹਾਂਜੀ ਹਾਂਜੀ।
ਤੇ ਰਾਜਵੀਰ ਸਿੰਘ, ਕਿੰਨਾ ਕਿੰਨਾ ਮੁੱਲ ਲੈਣ ਦੇਣ?
ਮੁੱਲ ਤੇ ਸੰਧੂ ਸਾਹਿਬ ਇਹਦਾ 71 ਆ ਤੇ 69 ਦੀ ਦੇ ਦਈਏ।
ਹਾਂਜੀ, ਮੁੱਲ 71 ਤੇ 69 ਦੀ, ਇੱਕ ਘੱਟ 70 ਹੈ।
ਹਾਂ, 69 ਦੀ ਦੇ ਦਈਏ। ਹਾਂ
ਹੋਰ ਕਰੀਏ ਥੱਲੇ?
ਨਹੀਂ ਸੰਧੂ ਸਾਹਿਬ, 65,000 ਦੀ ਹਾਂ ਨਾ ਹੋਊਗੀ ਮੈਂ
ਹਾਂ,
ਹਾਂ, ਨਾ ਹੀ ਹੋਣੀ ਜੇ ਸੰਧੂ ਸਾਹਿਬ, ਜਿੱਚੋਂ ਛੋਟ ਹੀ
ਯੈਸ ਨੋ ਆ ਤੇ।
ਨਹੀਂ ਨਹੀਂ, ਜਿਸ ਨੂੰ ਹੀ ਹੋਊਗੀ।
ਹੋਣੀ ਆ,
ਅੱਛਾ,
ਝੋਟੀ ਤੁਹਾਨੂੰ ਪਤਾ ਕਿੰਨੇ ਰੁਪਈਆਂ ਦੀ ਆ,
ਜਿੱਤੋਂ ਯੈਸ ਨੋ ਹੀ ਹੋਣੀ।
ਹਾਂ
ਪਰ ਬੱਚੇ ਦਾ ਵੱਟਾ ਝੋਟੀ ਨੂੰ, ਚੱਲ ਬੱਚਾ ਮਹੀਨੇ ਖੰਡ ਦਾ ਹੈਗਾ ਵਾ।
ਹਾਂ ਹਾਂਜੀ।
ਚਲੋ ਉੱਚਾ ਜਿਹੜਾ ਬੱਚਾ ਹੈਗਾ, ਉੱਚੇ ਬੱਚੇ ਦਾ ਤਾਂ ਚਲੋ ਹੈਗਾ ਹੀ ਆ।
ਬਸ ਬਸ ਸੰਧੂ ਸਾਹਿਬ।
65,000 ਦੀ ਦੇ ਦਾਂਗੇ ਸੰਧੂ ਸਾਹਿਬ।
ਲਓ ਵੀ ਭਰਾਵੋ, ਇਹ ਝੋਟੀ ਆ ਦੂਜੇ ਨੰਬਰ ਤੇ 65,000 ਦੀ।
ਹਾਂਜੀ,
ਆ ਗਈ ਤੀਜੇ ਨੰਬਰ ਤੇ ਆਪਣੇ ਕੋਲ ਆ ਜਿਹੜੀ ਝੋਟੀ।
ਤੀਜਾ ਨੰਬਰ ਆ ਗਿਆ ਸੰਧੂ ਸਾਹਿਬ,
ਇਹ ਨੰਬਰ ਤੇ ਆ ਗਈ ਜੀ।
ਲਓ ਜੀ, ਇਹਦੀ ਕੀ ਡਿਟੇਲ ਆ? ਸੂਆ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਦੂਜਾ ਸੂਆ ਸੰਧੂ ਸਾਹਿਬ।
ਦੂਜਾ ਸੂਆ ਜੇ ਸੰਧੂ ਸਾਹਿਬ।
ਅੱਛਾ, ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਆ ਬੱਚਾ ਜੋ ਇਹਦਾ, ਇਹ ਕੋਈ ਮੰਨ ਲੈ 10 ਦਾ, ਇਹ ਮੰਨ ਲੈ 15 ਦਾ,
ਹਾਂ,
ਇਹ ਕੱਟੀ ਜੇ ਮਗਰੇ ਦੇ ਸੰਧੂ ਸਾਹਿਬ।
ਇਹ ਮਗਰੇ ਦੀ।
ਕੱਟੀ ਆ ਮਗਰ।
ਹਾਂਜੀ
ਲਓ ਜੀ, ਕ੍ਰੋਸ ਵਿੱਚ ਮਗਰ ਕੱਟੀ ਆ ਦੋਸਤੋ,
ਹਾਂਜੀ,
ਹਾਂਜੀ
ਅੱਖਾਂ ਬਿੱਲੀਆਂ ਨੇ, ਮੱਥਾ ਬੱਲਾ, ਠੀਕ ਆ ਜੀ।
ਹਾਂਜੀ,
ਤੇ ਇਹ ਝੋਟੀ ਆ ਵੀ ਦੂਜਾ ਸੂਆ ਹੀ ਆ।
ਦੂਜਾ
ਦੂਜਾ ਸੂਆ ਇੱਧਰ ਦੇਖੋ ਸੰਧੂ ਸਾਹਿਬ, ਵੇਖੋ ਵੇਖੋ।
ਲਓ ਜੀ, ਦੂਜਾ ਸੂਆ, ਠੀਕ ਆ। ਸਿੰਗੀ ਸੁੰਗੀ ਸੋਹਣੀ ਆ ਤੇ ਬਿਲਕੁਲ ਦੂਜਾ ਸੂਆ ਦੋਸਤੋ, ਨਵੀਂ ਝੋਟੀ ਆ, ਸੋਹਣੇ ਕੱਦ ਕਾਠ ਦੀ, ਚੰਗੇ ਪਿੱਠ ਪੁੜੇ ਦੀ।
ਮੈਂ ਨਾ ਸੰਧੂ ਸਾਹਿਬ ਮਹਾਰਾਜ ਦੀ ਕਿਰਪਾ, ਵੇਖੋ ਇੱਧਰ ਹੌਲੀ।
ਆ ਲਓ, ਆ ਲਓ। ਅੱਛਾ ਰਾਜਵੀਰ ਸਿੰਘ, ਕਿੰਨਾ ਕੁ ਦੁੱਧ ਦੇ ਥੱਲੇ ਹੋਣਾ?
ਇਹਦੇ ਥੱਲੇ ਸੰਧੂ ਸਾਹਿਬ ਦੁੱਧ ਤੇ ਮੇਰੇ ਖਿਆਲ ਨਾਲ ਹੋਊਗਾ 11 ਕੋ, ਪਰ 10 ਦੀ ਗਰੰਟੀ ਦੇਵਾਂਗੇ ਸੰਧੂ ਸਾਹਿਬ, ਆਨਲਾਈਨ
11 ਕਿਲੋ ਹੀ ਹੋਊਗਾ ਸੰਧੂ ਸਾਹਿਬ, ਪਰ ਆਪਾਂ 10 ਕਿਲੋ ਦੱਸ ਦਵਾਂਗੇ।
ਅੱਛਾ ਜੀ, ਅੱਛਾ ਅੱਛਾ ਜੀ।
ਕਿਲੋ ਘੱਟ ਹੀ ਦੱਸਾਂਗੇ। ਹਾਂਜੀ
ਆ ਲਓ ਜੀ, ਲਓ ਜੀ, ਹੋਵੇ ਨਾ ਹੋਵੇ ਤਾਂ ਬਿਲਕੁਲ ਘਰ ਦਾ 11 ਕਿਲੋ ਆ।
ਹਾਂਜੀ, ਮੈਂ ਨਾ ਸੰਧੂ ਸਾਹਿਬ
ਕਿਸੇ ਵੀਰ ਨੇ ਆਨਲਾਈਨ ਮੰਗਾਉਣਾ ਦੋਸਤੋ, 10 ਕਿਲੋ ਦੀ ਆਵਾਜ਼ ਆ ਵੀਰਾਂ ਦਾ ਵੀ 10 ਕਿਲੋ ਦੀ ਤਸੱਲੀ ਤੇ ਭੇਜਾਂਗੇ। ਤੇ ਆਹ ਥਣ ਲੇਵਾ ਦੋਸਤੋ।
ਬਾਕੀ ਯਾਦ ਨਸਲ ਵੇਖੋ ਸੰਧੂ ਸਾਹਿਬ।
ਹਾਂ, ਆ ਲਓ, ਆ ਲਓ। ਠੀਕ ਆ ਜੀ, ਠੀਕ ਆ।
ਹਾਂਜੀ
ਬਾਕੀ ਸੋਨੀ ਭਾ ਚਵਾਈ ਚਵੂਈ ਚੰਗੀ ਆ?
ਚਵਾਈ ਇੱਕ ਨੰਬਰ ਹੋ ਗਈ ਸੰਧੂ ਸਾਹਿਬ, ਚਵਾਈ ਨਹੀਂ ਮਾੜੀ ਮੈਂ ਦੀ ਲੈਣੀ, ਕਿਉਂ ਕੋਈ ਵੀਰ ਆਉਂਦਾ ਨਹੀਂ, ਚੋਣ ਨਹੀਂ ਆਉਂਦੇ ਨਹੀਂ, ਵੇਹਦੇ ਨਹੀਂ ਕੋਈ ਵੀ।
ਹਾਂ ਹਾਂ ਹਾਂ,
ਹੁਣ ਰਾਤ ਉਹਨਾਂ ਨੇ ਇੱਕ ਦਸ ਦੀ ਮੈਂ ਲਈ, ਧਾਰ ਵੀ ਨਹੀਂ ਮਾਰੀ।
ਬਿਲਕੁਲ ਆ ਚੰਗੀ ਆ ਤਾਂ ਫੇਰ ਧਾਰ ਨਹੀਂ ਨਾ ਮਾਰੀ,
ਹਾਂਜੀ,
ਹਾਂਜੀ,
ਬਿਲਕੁਲ ਬਿਲਕੁਲ ਬਿਲਕੁਲ
ਐਤਵਾਰ ਨਾਂ ਦੀ ਵੀ ਕੋਈ ਸ਼ੈ ਹੈਗੀ ਆ।
ਬਸ ਬਸ।
ਬਿਲਕੁਲ ਸੰਧੂ ਸਾਹਿਬ,
ਤੇ ਬਾਕੀ ਦੋਸਤੋ ਆ ਝੋਟੀ ਆ, ਜਿੰਨੀ ਵੀ ਆ ਬਿਲਕੁਲ ਤਸੱਲੀ ਨਾਲ ਇੱਕ ਵਾਰੀ ਥਣ ਥੁਣ ਤੁਸੀਂ ਜ਼ਰੂਰ ਦੇਖੋ।
ਉਹਦੋਂ ਇੱਕ ਘੱਟ ਵੇਚ ਲਓ ਸੰਧੂ ਸਾਹਿਬ, ਪਰ ਚਵਾਈ ਦੀ ਮਾੜੀ ਨਹੀਂ ਲੈਣੀ।
ਆਹ ਥਣ ਦੇ ਬਾਅਦ ਚਾਰੇ ਥਣ ਇੱਕੋ ਜਿਹੇ ਸਾਈਜ਼ ਵਿੱਚ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਬਰਾਬਰ।
ਮੈਂ ਨਾ ਵੀ
ਪਸਮ ਕੇ ਥਣ ਬਹੁਤ ਜ਼ਿਆਦਾ ਸੋਹਣਾ ਬਣਾਉਂਦੀਆਂ ਸੰਧੂ ਸਾਹਿਬ।
ਇੱਧਰ ਸੰਧੂ ਸਾਹਿਬ ਇੱਧਰ,
ਅੱਛਾ ਜੀ, ਲਓ ਜੀ, ਨਹੀਂ ਚੌਰਸ ਲੇਵਾ,
ਕਰਮ ਵਾਲੀ ਨੂੰ ਰੰਗ ਭਾਗ ਵੀ ਬਹੁਤ ਵਧੀਆ ਮਹਾਰਾਜ ਨੇ ਲੱਗੇ ਲਾਏ।
ਠੀਕ ਆ ਜੀ, ਕੰਪੈਕਟ ਜਿਹਾ ਆਰਡਰ, ਬਿਲਕੁਲ ਫਿਕਸ ਜਿਹਾ।
ਹਾਂਜੀ,
ਤੇ ਅੱਛਾ ਸੋਨੀ ਭਾ ਰਾਜਵੀਰ, ਕਿੰਨਾ ਕਿੰਨਾ ਮੁੱਲ ਵੀਰ?
ਮੁੱਲ ਸੰਧੂ ਸਾਹਿਬ 87 ਤੇ 84 ਦੀ ਦੇਵਾਂਗੇ ਝੋਟੀ ਸੰਧੂ ਸਾਹਿਬ ਇਹ।
ਹਾਂ, ਮੁੱਲ 87 ਤੇ 84 ਦੀ ਲੈਣ ਦੇਣਾ।
ਹਾਂਜੀ,
ਨਹੀਂ ਗੱਲ ਜੀ ਹੈ, ਉਹ ਗੱਲ ਜੀ ਬਣੀ ਨਹੀਂ ਗੀ ਸੋਨੀ ਭਾ, ਥੋੜੀ ਹੋਰ ਵੇਖ ਲਾ।
80 ਦੀ ਦੇ ਦਾਂਗੇ ਸੰਧੂ ਸਾਹਿਬ, 80,000 ਦੀ ਦੇ ਦਾਂਗੇ। ਉਹ 2000 ਛੱਡ ਦਾਂਗੇ ਸੰਧੂ ਸਾਹਿਬ।
ਲੈ ਲਓ ਵੀ
78,000 ਦੀ ਸੋਹਣੀ।
ਹਾਂ,
78,000 ਦੀ ਹੈ।
ਹਾਂਜੀ,
ਲਓ ਵੀ ਦੋਸਤੋ, ਝੋਟੀ ਤੁਸੀਂ ਆਪ ਇੱਕ ਆਈਡੀਆ ਰੱਖ ਲਿਓ, ਸੋਹਣੀ ਝੋਟੀ ਹੈ, ਜਿੰਨੀ ਵੀ ਬਣਾ ਥਣਾ ਚੰਗਾ, ਠੀਕ ਆ, ਬਣੀ ਥਣੀ ਚੰਗੀ, ਚੰਗੀ ਸੋਹਣੇ ਪਿੱਠ ਪੁੜੇ ਦੀ ਆ, ਪਤਲੀ ਚਮੜੀ ਆ, ਮਗਰ ਵੀ ਕੱਟੀ ਆ, ਵਾਧੇ ਬੰਦੀ ਆ, ਮਗਰ ਵੀ ਕੱਟੀ ਆ, ਠੀਕ ਆ।
ਬਹੁਤ ਜ਼ਿਆਦਾ ਚੰਗੀ ਸੰਧੂ ਸਾਹਿਬ। ਹਾਂਜੀ, ਬਿਲਕੁਲ ਬਿਲਕੁਲ।
ਤੇ ਥਣ ਦੇ ਬਾਅਦ ਮੇਰਾ ਵੀਰ ਜਿੰਨੀ ਤਸੱਲੀ ਨਾਲ ਤੁਹਾਨੂੰ ਦਿਖਾ ਦਿੰਦੇ ਹਾਂ ਦੋਸਤੋ, ਉਨੀ ਤਸੱਲੀ ਨਾਲ ਵੀਡੀਓ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ, ਕਿਉਂਕਿ ਇਹਨਾਂ ਪਸ਼ੂਆਂ ਦੇ ਵਿੱਚੋਂ ਹਰ ਇੱਕ ਖਰੀਦਦਾਰ ਵੀਰ ਨੇ ਪਸ਼ੂ ਸਿਲੈਕਟ ਕਰਨਾ ਹੁੰਦਾ।
ਇੱਕ ਨਾ ਵੀਰ ਭਰਾ ਕਰੀ ਚੱਜ ਨਾਲ ਵੀਡੀਓ ਵੇਖ ਕੇ ਸੰਧੂ ਸਾਹਿਬ ਫੋਨ ਲਾਇਆ ਕਰਨਾ, ਆਪਾਂ ਨੂੰ ਕੋਈ ਕਾਹਲੀ ਨਹੀਂ ਆ।
ਹਾਂ ਹਾਂ ਬਿਲਕੁਲ।
ਹਾਂਜੀ,
ਤੇ ਇਹ ਹੋ ਗਈ ਦੋਸਤੋ ਇੱਕ ਚੌਥੇ ਨੰਬਰ ਤੇ ਆਪਣੇ ਕੋਲ ਜਿਹੜੀ ਆ ਅਗਲੀ ਮੱਝ ਆ ਗਈ ਆ।
ਆ ਗਈ ਜੀ ਸੰਧੂ ਸਾਹਿਬ ਚੌਥੇ ਨੰਬਰ ਤੇ, ਇਹ ਵੀ ਦੂਜਾ ਸੂਆ ਹੀ ਹੈ ਸੰਧੂ ਸਾਹਿਬ।
ਅੱਛਾ ਜੀ, ਅੱਛਾ
ਦੁੱਧ ਇਹਦੇ ਕੋਲ ਵੀ 11-12 ਕਿਲੋ ਹੋਊਗਾ, ਪਰ 10 ਕਿਲੋ ਪੱਕਾ ਦੁੱਧ ਗਰੰਟੀ ਹੋਊਗੀ ਸੰਧੂ ਸਾਹਿਬ।
10 ਕਿਲੋ ਦੀ ਇਹਦੀ ਵੀ ਗਰੰਟੀ ਦੇਵਾਂਗੇ।
ਅੱਛਾ ਜੀ, ਲਓ ਜੀ, ਦੂਜਾ
ਤੇ ਇਹਦਾ ਬੱਚਾ ਆ ਜੇ,
ਇਹਦਾ ਬੱਚਾ ਬੂਰਾ ਜੀ।
ਸੂਆ, ਬੂਰਾ ਬੂਰਾ ਮਗਰ ਕੱਟੀ ਏ, ਕੱਟਾ
ਬੂਰਾ ਜਿਹਾ। ਹਾਂਜੀ, ਕਟਾ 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 ਕਟਾ।
ਕੱਟਾ ਜੀ।
ਮੇਲ ਆ ਜੀ। ਲਓ ਜੀ, ਬੂਰਾ ਕੱਟਾ ਮਗਰ ਦੋਸਤੋ, ਅੱਖੋਂ ਬਿਲਕੁਲ ਬਿੱਲੀ ਮਨਕੀ ਅੱਖ ਕੱਟੇ ਦੀ, ਮੱਥਾ ਬੱਲ, ਤੇ ਇਹ ਬੱਚਾ ਮਗਰ ਇਸ ਚੌਥੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਝੋਟੀ ਦਿਖਾ ਰਹੇ ਹਾਂ, ਬੱਲੀ ਝੋਟੀ ਆ ਵੈਸੇ, ਮੱਥਾ ਮੁੱਥਾ ਪੂਰਾ ਬੱਲ ਆ, ਮਗਰਲੇ ਪੈਰ ਧੋਤੇ ਆ, ਅਗਲੇ ਅੱਖਾਂ ਦੇ ਵਿੱਚ ਵੀ ਜਵਾਬ ਆ।
ਹਾਂਜੀ ਹਾਂਜੀ। ਮਾਨਾ ਸੰਧੂ ਸਾਹਿਬ ਜੋ ਚਵਾ ਵੀ ਐਡਾ ਕਮਾਲ ਦਾ ਲੱਗਾ ਨਾ ਇਹਨੂੰ ਸੰਧੂ ਸਾਹਿਬ, ਕੋਈ ਕਹਿਣ ਦੀਆਂ ਗੱਲਾਂ ਹੀ ਨਹੀਂ।
ਅੱਛਾ, ਤੇ ਰਾਜਵੀਰ ਬਈ ਸੋਨੀ ਦੂਜਾ ਸੂਆ, ਦਿਨ 10 ਦੇ ਘੱਟੋ ਘੱਟ ਹੋਣਗੇ 15-20 ਦਿਨਾਂ ਦਾ
ਹਾਂਜੀ ਹਾਂਜੀ।
ਹਾਂ, ਉਹਨਾਂ ਹੈਗਾ
ਬੱਚਾ।
ਇੰਨੇ ਕੁ ਦਾ ਹੈਗਾ ਸੰਧੂ ਸਾਹਿਬ, 10-12 ਦਿਨਾਂ ਦਾ ਹੈਗਾ ਸੰਧੂ ਸਾਹਿਬ, 15 ਦਾ ਵੀ ਹੋ ਸਕਦਾ ਸੰਧੂ ਸਾਹਿਬ।
ਸੰਧੂ ਸਾਹਿਬ, 10-12 ਦਿਨਾਂ ਦਾ ਬੱਚਾ, 15 ਦਾ ਵੀ ਹੋ ਸਕਦਾ।
ਅੱਛਾ, 10-15 ਦਿਨਾਂ ਦਾ ਮੰਨ ਲਏ ਕੋਈ। ਤੇ ਹੁਣ ਦੁੱਧ ਆਪਾਂ ਇਹਦੇ ਥੱਲੋਂ ਕਿੰਨਾ ਕੁ ਚਵਾਉਣਾ?
ਹਾਂ,
ਇਹਦੇ ਥੱਲੇ ਦੁੱਧ 11 ਕਿਲੋ ਐ ਮਿੰਤੀ ਦਾ ਵਾ, ਪਰ ਆਪਾਂ 10 ਕਿਲੋ ਦੀ ਗਰੰਟੀ ਦੇ ਕੇ ਘਲਾਵਾਂਗੇ।
10 ਦੀ ਗਰੰਟੀ ਦੇਣੀ ਸੰਧੂ ਸਾਹਿਬ, ਭਾਵੇਂ ਕੋਈ ਧਾਰ ਨਾ ਮਾਰੇ।
ਅੱਛਾ ਜੀ, ਠੀਕ ਆ, 10 ਕਿਲੋ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਆਹ ਕਰੋ ਚੈੱਕ ਜੀ, 10 ਕਿਲੋ ਦੋਸਤੋ ਧਾਰਾਂ ਇਹਦੇ ਥੱਲੇ ਮੌਜੂਦ ਆ। ਕੋਈ 12 ਦਿਨਾਂ ਦਾ ਮੰਨ ਲਏ, ਕੋਈ 15 ਦਿਨਾਂ ਦਾ ਮੰਨ ਲਏ, ਬੱਚਾ ਤੁਹਾਡੇ ਸਾਹਮਣੇ ਆ। ਆਹ ਕੱਟਾ ਮੇਲ ਕਾਫ ਆ ਪੂਰਾ। ਤੇ ਸੂਵੇ ਦੂਜੇ ਝੋਟੀ ਵੀਰ ਦੱਸ ਰਿਹਾ, ਬਾਕੀ ਹਰ ਇੱਕ ਵੀਰ ਨੇ ਆਈਡੀਆ ਤੁਹਾਡਾ, ਤੁਸੀਂ ਆ ਵੇਖੋ, ਹੈ ਵੀ ਦੂਜੇ ਕੁ ਸੂਵੇ ਹੀ ਆ, ਠੀਕ ਆ।
ਹਾਂਜੀ।
ਤੇ ਆਹ ਦੇਖੋ ਥਣ ਚੱਡਾ ਤੇ ਚਵਾ ਚਬੂ ਐਨ ਪੋਲਾ।
ਚਵਾ ਤੇ ਕਿਤੇ ਸਾਰੀਆਂ ਮੱਝਾਂ ਨਾਲ ਹੀ ਜ਼ਿਆਦਾ ਹੀ ਲੱਗਾ ਇਹਨੂੰ ਤੇ
ਮੈਂ ਦੱਸਿਆ ਵੀ ਇਹਨੂੰ ਤਾਂ
ਲਓ ਜੀ,
ਐ ਸੰਧੂ ਸਾਹਿਬ ਨਿੰਬੂ ਵਰਗੋਂ ਐ ਨੁੱਚੜ ਜਾਣਾ ਇਹਨੇ,
ਐ ਹੋ ਜਾਂਦੀ ਏ, ਫੇਰ ਉਹਨਾਂ ਹੀ
ਹਾਂ
ਫੇਰ ਉਹਨਾਂ ਵੇਲੋ ਬਣੀ ਫਿਰਦੀ,
ਬਣਦੀ ਏ,
ਕਿਵੇਂ ਹੋਈ ਦੀ ਰਾਜਵੀਰ?
ਐ ਨਿੰਬੂ ਵਰਗੋਂ ਨੁੱਚੜ ਜਾਂਦੀ ਸੰਧੂ ਸਾਹਿਬ।
ਐ ਨਿੰਬੂ ਵਰਗੂ ਨੁੱਚੜ ਜਾਂਦੀ ਐ।
ਅੱਛਾ ਅੱਛਾ, ਠੀਕ ਆ, ਠੀਕ ਆ ਭਰਾ, ਠੀਕ ਆ। ਲਓ ਵੀ ਦੋਸਤੋ, ਚਵਾਈ ਦੀ ਵੀ ਤਸੱਲੀ ਆ।
ਬਾਕੀ ਸੰਧੂ ਸਾਹਿਬ, ਆਪਾਂ ਚਵਾਈ ਦੀ ਵੀਡੀਓ ਬਣਾਈ ਜਾਣੀ ਨਾਲ ਨਾਲ ਹੀ, ਅਸੀਂ
ਹਾਂ,
ਜਿਹੜਾ ਵੀਰ ਮੇਰਾ ਉਸ
ਚਵਾਈ ਦੀ ਸੰਦੇ ਕੋਲੋਂ ਵੀਡੀਓ ਮੰਗ ਲਵੇ, ਕੋਈ ਤੁਹਾਡੀ ਵੀਡੀਓ ਲੰਮੀ ਜ਼ਿਆਦੀ ਹੋ ਜਾਂਦੀ ਬਾਅਦ ਚ।
ਆਪਾਂ ਚਵਾਈ ਦੀ ਵੀਡੀਓ ਨਾਲੋਂ ਨਾਲ ਹੀ ਦੇਈ ਜਾਵਾਂਗੇ, ਜਿਹੜੇ ਵੀਰ ਨੇ ਮੈਂਹ ਖਰੀਦਣੀ ਨੇ ਉਹ ਨਾਲੋਂ ਨਾਲ ਹੀ ਸੰਧੂ ਸਾਹਿਬ ਚਵਾਈ ਦੀ ਵੀਡੀਓ ਲੈ ਲੇ।
ਲਓ ਵੀ ਦੋਸਤੋ, ਇਸ ਵੀਡੀਓ ਦੇ ਵਿੱਚ ਬੇਸ਼ੱਕ ਆਪਾਂ ਚਵਾਈ ਨਹੀਂ ਕਰਕੇ ਵਿਖਾਉਣੀ, ਪਸ਼ੂ ਬਿਲਕੁਲ ਚਵਾਈ ਤੇ ਡੱਕੇ ਸੀਗੇ, ਵੀਡੀਓ ਕਵਰੇਜ ਕਰ ਦੇਣੀ ਆ।
ਹੂੰ
ਉਸ ਤੋਂ ਬਾਅਦ ਬਾਈ ਸੋਨੀ ਉਹਨਾਂ ਨੇ ਬਿਲਕੁਲ ਚਵਾਈ ਸਾਰੇ ਪਸ਼ੂਆਂ ਦੀ ਕਰ ਲੈਣੀ ਹੈ ਤੇ ਬਿਲਕੁਲ ਕੱਲੇ ਕੱਲੇ ਪਸ਼ੂ ਦੀ ਰਿਕਾਰਡਿੰਗ ਕਰਕੇ ਰੱਖ ਲੈਣੀ ਆ।
ਬਿਲਕੁਲ ਬਿਲਕੁਲ।
ਜਿਹੜਾ ਐਨੀਮਲ ਪਸੰਦ ਹੋਊਗਾ ਤੁਸੀਂ WhatsApp ਤੇ ਉਹਦੀ ਚਵਾਈ ਵੇਖੀ ਜਾਓਗੇ, ਜੇ ਕਿਸੇ ਵੀਰ ਨੇ ਲਾਈਵ ਸੌਦਾ ਕਰਨਾ। ਜਿਹੜੇ ਘਰੇ ਆ ਕੇ ਦੋਸਤੋ ਚੋਣੀ ਚਾਹੁੰਦੇ ਆ, ਚਲੋ ਉਹ ਵੀ ਤੁਸੀਂ ਵੇਖ ਸਕਦੇ ਜੇ, ਤੁਹਾਡੀ ਸੋਚ ਆ, ਘਰੇ ਆਣ ਕੇ ਆਪਦੇ ਹੱਥੀਂ ਵੀ ਚਵਾਈ ਕਰ ਲਓ। ਤੇ ਇਹਦਾ ਫਿਰ ਲੈਣੇ ਦੇਣੇ ਕੀ ਆ ਜੀ?
ਸੰਧੂ ਸਾਹਿਬ ਮੁੱਲ ਤੇ ਦਾ 75 ਜੇ, 73,000 ਹੀ ਦੇ ਦਈਏ।
ਆ 75 ਤੇ 73 ਦੀ ਇਹ।
ਹਾਂਜੀ,
70,000 ਦੀ ਦੇ ਦਾਂਗੇ ਸੰਧੂ ਸਾਹਿਬ, ਪਰ ਹੈ ਪਟਾਕਾ ਹੀ ਆ, ਜਦੋਂ ਪਸਮਾ ਕੇ ਵਿਖਾਈਏ ਉਦੋਂ ਹੋਰ ਦੀ ਹੋਰ ਹੀ ਹੋ ਜਾਂਦੀ ਏ।
ਲਓ ਜੀ,
ਉਦੋਂ ਹੋਰ ਦੀ ਹੋਰ ਹੀ ਹੋਈ ਨਹੀਂ ਸੰਧੂ ਸਾਹਿਬ।
ਤੇ ਜਿਹੜਾ ਥੱਲੇ ਬਹਿ ਗਿਆ ਸੰਧੂ ਸਾਹਿਬ, ਉਹਦੇ ਅੱਧੀ ਜਿੰਨਾ ਨਸ਼ਾ ਹੋ ਜਾਂਦਾ ਇਹਦੇ ਥੱਲੇ ਬਹਿ ਕੇ, ਅੱਧੀ ਜਿੰਨਾ।
ਅੱਛਾ, ਅਧੀਆ ਜਿੰਨਾ ਲੈ ਕਮਾਲ ਕਰਤੀ ਬਈ। ਹੈਂ। ਲਓ ਵੀ ਦੋਸਤੋ, ਕਰੋ ਚੈੱਕ, ਝੋਟੀ ਵੇਖੋ ਹੈ ਤਾਂ ਪੂਰੀ ਸ਼ਕੀਨੀ ਵਾਲੇ ਪਾਸੇ ਵੀ ਚਿੱਬ ਗਾਡਾ ਦੋਸਤੋ, ਠੀਕ ਹੈ ਜੀ।
ਹਾਂਜੀ
ਪੱਖ ਪੁੱਖ ਜਿਵੇਂ ਕ੍ਰੋਸ ਵਿੱਚ ਚਲੋ ਆ ਜਾਂਦੀ ਹੈ, ਬਹੁਤੇ ਵੀਰ ਚਲੋ ਨੀਲੀ ਦਾ ਪਸ਼ੂ ਸਮਝ ਲੈਂਦਾ, ਕ੍ਰੋਸ ਵੀ ਆਪਾਂ ਮੰਨ ਸਕਦੇ ਹਾਂ।
ਹਾਂਜੀ ਹਾਂਜੀ। ਨਹੀਂ, ਕ੍ਰੋਸ ਚ ਹੀ ਮੰਨ ਸਕਦੇ ਸੰਧੂ ਸਾਹਿਬ ਨੇ।
ਤੇ ਬਾਕੀ ਲੇਵੇ ਹਵਾਨੇ ਤੇ ਵੀ ਦਾਗ ਚਟਾਕ ਪੂਰਾ, ਬਣਤਰ ਲੇਵੇ ਦੀ ਚੰਗੀ ਹੈ, ਬਾਕੀ ਗਾਂਹ ਨੂੰ ਵੀ ਪਛਾਣ ਨੂੰ ਵੀ, ਪਰ ਦੋ ਟਾਈਮ ਤਸੱਲੀ ਕਰੋ, ਆਪਾਂ ਇਹ ਨਹੀਂ ਕਹਿੰਦੇ ਵੀ ਬਾਈ
ਹਾਂਜੀ
ਬਸ ਬਸ
ਸੰਧੂ ਸਾਹਿਬ ਆਪਾਂ ਤਾਂ ਖੁਦ ਕਹਿੰਦੇ ਵੀ ਆਪਣੀ ਤਸੱਲੀ ਕਰਕੇ ਖੜੋ।
ਬਸ ਬਸ।
ਹਾਂਜੀ,
ਤੇ 70 ਚੋਂ ਕਰ ਦਿਓ ਜੋ ਛੋਟ ਛਾਪਾ ਹੈ।
ਕਰ ਦਾਂਗੇ ਜੀ, ਕਰ।
ਕਰਦਾ ਕਰਦਾ ਸੰਧੂ ਸਾਹਿਬ।
ਲਓ ਜੀ, ਆ ਜਾਓ ਅੱਗੇ। ਆ ਗਈ ਆਪਣੇ ਕੋਲ ਇਹ ਮੱਝ,
ਇਹ ਮੈਂ ਪਰਸੋਂ ਸੂਈ ਸੰਧੂ ਸਾਹਿਬ।
ਇਹ ਵੀ ਪਰਸੋਂ ਦੀ ਸੂਈ ਆ।
ਹਾਂਜੀ, ਇਹਦੇ ਮਗਰ ਕੱਟੀ ਜੋ
ਇਹਦਾ ਬੱਚਾ ਬੜਾ ਕਮਾਲ ਦਾ ਸੰਧੂ ਸਾਹਿਬ।
ਆ ਲਓ, ਲੋਹੀ ਆ ਗਈ, ਲੋਹੀ ਆ ਕਰੋ ਚੈੱਕ ਜੀ।
ਆਹ ਦੇਖੋ, ਕੱਟੀ ਲੋਹੀ ਕੱਟੀ ਆ ਨਾੜੂ ਦੇ ਨਾਲ।
ਨਾੜੂ ਬੱਚੇ ਦੇ ਨਾਲ ਆ ਦੋਸਤੋ। ਅੱਜ ਤੀਜੇ ਦਿਨ ਦੀ ਸੂਈ ਆ, ਤੀਜਾ ਦਿਨ ਅੱਜ, ਪਰਸੋਂ ਦੀ ਸੂਈ ਆ।
ਇਹ ਪਰਸੋਂ ਰਾਤ ਦੀ ਸੂਈ ਹੈ, ਤੀਜਾ ਦਿਨ।
ਅੱਜ ਤੀਜੇ ਦਿਨ ਦੇ ਵਿੱਚ ਪੈਰ ਪਿਆ ਮੱਝ ਦਾ ਬਿਲਕੁਲ ਸੂਈ ਸਵਾਈ ਨੂੰ, ਤੇ ਬਾਕੀ ਮਗਰ ਕੱਟੀ ਆ, ਠੀਕ ਆ ਜੀ। ਫੀਮੇਲ ਕਾਫ ਲੋਹੀ ਦੇ ਵਿੱਚ ਤੁਹਾਨੂੰ ਦਿਖਾਤੀ ਆ। ਸੂਆ ਮੱਝ ਦਾ ਤੁਸੀਂ ਆਪ ਵੀ ਜੱਜਮੈਂਟ ਕਰ ਲਿਓ, ਬਾਕੀ ਕੋਈ ਵੀਰ ਸਮਝ ਲਏ, ਠੀਕ ਆ ਜੀ। ਹਰ ਇੱਕ ਦੀ ਆਪੋ ਆਪਣੀ ਸਮਝ ਆ ਤੁਹਾਡੀ। ਆ ਦੇਖੋ ਮੂੰਹ ਦੰਦ ਖੁਰਦੀਆਂ ਕਾਇਮ ਆ ਪੂਰੀ।
ਐ ਵਧੀਆ ਵਧੀਆ ਸੰਧੂ ਸਾਹਿਬ।
ਲਓ ਭਰਾਵੋ, ਤਾਂ ਵਜਨ ਵਾਟਾ ਪੂਰਾ ਆ।
ਇਹ ਛਿੱਗਲ ਆ ਸੰਧੂ ਸਾਹਿਬ ਜਮਾਂਦਰੂ ਹੀ ਛਿੱਗਲ।
ਅੱਛਾ,
ਹਾਂ
ਆ ਕੰਨੀ ਵਾਲੇ ਦੰਦ ਨਹੀਂ ਫਿਰ ਹੈਗੇ ਹੈ।
ਹਾਂ, ਇਹ ਬਰਾਬਰ ਪਹਿਲੋਂ ਤੋਂ ਹੀ ਜਮਾਂਦਰੂ ਹੀ ਛਿੱਗਲ ਹੈ।
ਅੱਛਾ ਜੀ। ਲਓ ਵੀ ਦੋਸਤੋ, ਵਜਨ ਵਾਟਾ ਤੁਸੀਂ ਮੱਝ ਦਾ ਵੇਖ ਲਓ, ਠੀਕ ਹੈ ਜੀ। ਸੂਏ ਮੈਂ ਤਾਂ ਕਰਕੇ ਜ਼ਿਕਰ ਕਰਤਾ ਦੋਸਤੋ, ਕਿਸੇ ਵੀਰ ਦੀ ਸਮਝ ਆ, ਆਪਾਂ ਚੌਥੇ ਕਹਿ ਦਈਏ, ਕੋਈ ਵੀਰ ਨੇ ਪੰਜਵੇਂ, ਸੱਤਵੇਂ, ਛੇਵੇਂ, ਚੌਥੇ, ਤੀਜੇ, ਦੂਜੇ, ਜਿਵੇਂ ਮਰਜ਼ੀ ਮੰਨ ਲਿਓ ਤੁਸੀਂ, ਠੀਕ ਆ। ਬਾਕੀ ਆਣ ਕੇ ਚੋਵੋ ਪਸਮਾਵੋ, ਬਾਕੀ ਤੋਰ ਪੂਰੀ ਚਾਲ ਤੁਸੀਂ ਮੱਝ ਦੀ ਵੇਖੋ ਤੇ ਭਾਂਡਾ ਵੇਖੋ ਥੱਲੇ ਬਣਿਆ ਕੀ ਪਿਆ, ਆਹ ਵੇਖੋ। ਤੇ ਅੱਛਾ ਸੋਨੀ ਭਾ, ਤੀਜੇ ਇੱਕ ਦਿਨ ਦੀ ਅੱਜ ਸੂਈ ਤੇ ਬੋਲਾ ਕਿੰਨਾ ਕਿੰਨੇ ਥੱਲੇ?
ਬੋਲ ਇਹਦੇ ਕੋਲ ਸੰਧੂ ਸਾਹਿਬ 10 ਹੀ ਹੋਊ, ਪਰ ਆਪਾਂ 8 ਕਿਲੋ ਦੱਸ ਕੇ ਖਿਲਾਵਾਂਗੇ। ਕਿਉਂ ਹਲੇ ਸਾਰੀ ਚੰਗੀ ਤਰ੍ਹਾਂ ਮੈਂ ਨਿਚੋੜੀ ਨਹੀਂ ਆ, ਸਵੇਰੇ ਵੀ ਰਾਤੀ ਵੀ ਡੋਕਾ ਮਣਕਾ ਛੱਡਿਆ ਥੱਲੇ, ਸਾਫ ਨਹੀਂ ਹਲੇ ਸਾਰੀ ਕੀਤੀ ਮੈਂ ਇਹਨੂੰ, ਰਾਤ ਦੇ ਐਵੇਂ ਐਵੇਂ ਡੋਕਾ ਮਣਕਾ ਹੀ ਛੱਡਿਆ ਵਾ।
ਲਓ ਹਾਂ, ਅੱਛਾ, ਸਾਫ਼ ਨਹੀਂ ਕੀਤੀ ਬੋਲੇ ਤੋਂ ਜੀ ਪੂਰੀ। ਆਹਾ, ਅੱਛਾ ਜੀ।
ਹਾਂਜੀ, ਬਾਕੀ ਆਪਾਂ 8 ਕਿਲੋ ਮੰਨ ਕੇ ਮੇਰਾ ਵੀਰ ਕੋਈ ਵੀਰ ਲੈ ਲੇ ਭਾਵੇਂ, ਦੁੱਧ 10 ਕਿਲੋ ਹੀ ਬੋਲਾ ਹੋਊਗਾ।
ਲਓ ਜੀ। ਹੂੰ ਹੂੰ
ਹਾਲੇ ਤੇ ਆ ਵੇਖੋ ਸੰਧੂ ਸਾਹਿਬ, ਨਾੜੂ ਨਾਲ ਹੀ ਆ ਬੱਚੇ ਦੇ ਕੇ ਦੇਖੋ ਕੱਟੀ ਹੈ ਮਗਰ, ਕੱਟੀ ਬੜੀ ਵਧੀਆ ਸੰਧੂ ਸਾਹਿਬ।
ਹੂੰ ਲਓ ਜੀ।
ਬਾਕੀ ਦੁੱਧ 12 ਕਿਲੋ ਚਵਾ ਦਾਂਗੇ ਖੁੱਲਾ।
ਐ ਖੋਰ ਤੇ ਵੇਲੋ ਚਾਰੇ ਧੋਤੇ ਆ ਤੇ ਲੋਹੀ ਜੀ ਜਿੱਦਾਂ ਆ ਗਈ ਆ।
ਬਿਲਕੁਲ ਬਿਲਕੁਲ।
ਹਾਂਜੀ
ਲਓ ਵੀ ਭਰਾਵੋ, ਇਹ ਮੱਝ ਆ ਵੀਰ ਦੇ ਕੋਲ, ਤੀਜੇ ਕੁ ਦਿਨ ਦੀ ਆ। ਬੌਲੇ ਦੀ ਥਾਂ ਬੌਲਾ ਮੰਨਿਆ ਕਰੋ ਦੋਸਤੋ, ਮੈਂ ਪਹਿਲਾਂ ਕਿਹਾ ਬੌਲਾ ਪਸ਼ੂ ਭਾਵੇਂ 5-7 ਕਿਲੋ ਦਿੰਦਾ, ਦੁੱਧ ਭਾਵੇਂ 11, 12, 13 ਲੀਟਰ ਚਵਾ ਦੇ। ਤੇ ਫਿਲਹਾਲ ਇਹਦੇ ਥੱਲੇ ਕੋਈ 8-9 8-9 ਬੌਲਾ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਤੇ ਚਵਾ ਪਸਮਾ ਦੀ ਤਾਂ ਕੋਈ ਵੀਰਾਂ ਦਾ ਮਾੜੀ ਆਪਾਂ ਚੀਜ਼ ਘਰੇ ਵਾੜਦੇ ਨਹੀਂ ਕਿ ਨਹੀਂ ਲਿਆਉਂਦੇਗੇ, ਪਰ
ਬਸ ਬਸ,
ਬਿਲਕੁਲ ਬਿਲਕੁਲ।
ਫਿਰ ਵੀ ਆਪਣਾ ਫਰਜ਼ ਬਣਦਾ ਕੱਲੇ ਕੱਲੇ ਪਸ਼ੂ ਦੀ ਚਵਾਈ ਜ਼ਰੂਰ ਪੁੱਛੀ ਜਾਵੇ।
ਜੇ ਕੋਈ ਹੋਊਗਾ ਵੀ ਤਾਂ ਆਪਾਂ ਪਹਿਲਾਂ ਦੱਸ ਕੇ ਦੇਵਾਂਗੇ ਸੰਧੂ ਸਾਹਿਬ ਵੀ ਇਹਦੇ ਚ ਆਹ ਹੈਗਾ ਜੋ,
ਅੱਛਾ, ਤੇ ਕੋਈ ਦੂਜੇ ਸੋਨੀ ਵੀਰ ਕੋਈ ਭੂਰ ਛੱਟਾ ਫੁਹਾਰਾ ਕਿਸੇ ਥਾਣ ਦੇ ਵਿੱਚੋਂ?
ਉਹਦੀ ਗਰੰਟੀ ਦੇਵਾਂਗੇ ਮਹਾਰਾਜ,
ਉਹਦੀ ਸੰਧੂ ਸਾਹਿਬ ਜਿਹਨੂੰ ਦਵਾਂਗੇ
ਕਿਉਂਕਿ
ਪੂਰ ਛੱਟੇ ਦੀ
ਗਾਰੰਟੀ ਦਵਾਂਗੇ
ਐ ਨਾ ਚੱਕਰ, ਮੰਨ ਲਓ ਵੀ ਇੱਥੇ ਆਪਾਂ ਰਿਕਾਰਡ ਕਰਨ ਦੇ ਵਿੱਚ ਨਹੀਂ ਦੱਸਦੇ, ਕੋਈ ਭੈਣ ਭਰਾ ਇੱਥੇ ਆ ਜਾਂਦਾ ਤੇ ਭੂਰ ਛੱਟਾ ਨਿਕਲਦਾ, ਫਿਰ ਕਿਰਾਏ ਭਾੜੇ ਤੇ ਜ਼ਿੰਮੇਵਾਰੀ ਆਪਣੀ।
ਉਹ ਜ਼ਿੰਮੇਵਾਰ ਅਸੀਂ ਹੋਵਾਂਗੇ ਜੀ।
ਆਪਾਂ ਆਪਣੀ ਜ਼ਿੰਮੇਵਾਰੀ ਸੰਧੂ ਸਾਹਿਬ ਉਹਦੇ।
ਬਸ ਠੀਕ ਹੈ ਜੀ,
ਹਾਂਜੀ
ਉਹ ਮਾੜਾ ਜਿਹਾ ਹੈਗਾ ਭਾਵੇਂ ਮਾੜਾ ਜਿਹਾ ਦੇਖਦਾ, ਆਪਾਂ ਤੁਹਾਨੂੰ ਪਹਿਲਾਂ ਦੱਸਿਆ ਵਾ ਵੀ ਦੱਸ ਕੇ ਦੇਣੀ ਆ।
ਬਸ ਸਹੀ ਗੱਲ ਆ।
ਹਾਂਜੀ।
ਤੇ ਰਾਜਵੀਰ ਕਿੰਨਾ ਮੁੱਲ ਦਾ ਰਹੂਗਾ?
ਸੰਧੂ ਸਾਹਿਬ ਮੁੱਲ ਤੇ ਇਹਦਾ 72,000 ਜੇ ਤੇ 70 ਦੀ ਦਵਾਂਗੇ।
ਆ 70 ਦੀ।
ਹਾਂਜੀ
ਲਓ ਦੱਸੋ।
3 ਘੱਟ 70 ਦੀ ਦੇ ਦਾਂਗੇ ਸੰਧੂ ਸਾਹਿਬ,
67 ਦੀ।
67,000 ਦੀ।
60 ਦੀ ਦੇ ਦਾਂਗੇ।
ਲਓ ਜੀ, ਫੜ ਲਓ, ਫੜ ਲਓ ਜੇ
ਆਹ
ਮੈਂ ਨਾ ਫੜ ਲਓ ਫੜ ਲਓ ਸੰਧੂ ਸਾਹਿਬ, ਦੁੱਧ ਮੈਂ 11-12 ਕਿਲੋ ਦੇ ਦੂਗੀ ਜੇ ਕੋਈ ਸਾਂਭ ਦੂ ਤੇ, ਜਿੰਨਾ ਮੈਂ ਉਹਨੂੰ ਥਣ ਭਾਂਡਾ ਹਲੇ ਆਪਾਂ ਬੌਲਾ ਮਲ ਵੱਧ ਹੀ ਹੋਊਗਾ, ਘੱਟ ਪਤਾ ਕਿਉਂ ਦੱਸਿਆ, ਹਲੇ ਸਾਫ਼ ਨਹੀਂ ਕੀਤੀ ਸੰਧੂ ਸਾਹਿਬ।
ਹੈਂ, ਨਹੀਂ ਕੋਈ ਸ਼ੱਕ ਨਹੀਂ ਜੀ। ਚਲੋ ਬਿਲਕੁਲ ਚਵਾਉਣਾ ਚਾਹੀਦਾ। ਹਾਂ
ਦੋਵੇਂ ਬੰਨੇ ਹੀ ਚੱਡੇ ਦੇ ਚਟਾਕ ਹੈਗੇ ਆ, ਨਿਸ਼ਾਨ ਹੈਗੇ ਆ।
ਲਓ ਜੀ, ਠੀਕ ਹੈ ਜੀ।
ਹਾਂਜੀ
ਸੋ ਦੁੱਧ ਚਵਾਉਣਾ ਚਾਹੀਦਾ ਦੋਸਤੋ ਮੱਝ ਨੂੰ, ਜਿੱਡੀ ਕੱਦ ਕਾਠ ਵਾਲੀ ਆ, ਜਿੱਡੀ ਵਜਨ ਵੱਟੇ ਵਾਲੀ ਆ। ਥਣ ਭਾਂਡਾ ਬਹੁਤ ਸਾਫ਼ ਆ, ਕੋਈ ਵੀਰ ਇੱਥੇ ਆਣ ਕੇ ਦੇਖੂਗਾ, ਤਸੱਲੀ ਇੱਥੇ ਆਣ ਕੇ ਵੀ ਉਹੀ ਹੋਊਗੀ ਜਿਹੜੀ ਬਿਲਕੁਲ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦਿਖਾ ਰਹੇ ਆ। ਆਹ ਆ ਗਈ ਆਪਣੇ ਕੋਲ ਲਾਸਟ ਪੀਸ।
ਹਾਂਜੀ, ਇਹ ਆ ਗਿਆ ਸੰਧੂ ਸਾਹਿਬ ਸਭ ਤੋਂ ਲਾਸਟ ਵਾਲਾ 6ਵਾਂ ਨੰਬਰ। ਇਹ ਪਹਿਲਣ ਝੋਟੀ ਜੇ ਸੰਧੂ ਸਾਹਿਬ, ਤੇ ਦੁੱਧ ਇਹਦੇ ਕੋਲ ਹੋਊਗਾ ਕੋਈ ਮੇਰੇ ਖਿਆਲ ਨਾਲ
ਲਓ ਜੀ, ਆ
8 ਹੀ ਹੋਊਗਾ, ਆਪਾਂ 7 ਕਿਲੋ ਦੱਸਾਂਗੇ ਸੰਧੂ ਸਾਹਿਬ।
8 7 ਕਿਲੋ ਗਾਰੰਟੀ ਦੇਵਾਂਗੇ।
ਅੱਛਾ ਜੀ।
ਹਾਂਜੀ।
ਤੇ ਬੱਚਾ ਉਹ ਜੇ ਇਹਦੇ ਮਗਰ ਮੇਲ ਕਾਫ ਜੇ।
ਇਹ ਵੀ ਮੈਨੂੰ ਤਾਂ ਦੋ ਪੰਜਾਂ ਚੌਂ ਨੇ ਸੂਈ ਕਿ ਜ਼ਿਆਦੇ
ਨਹੀਂ ਨਹੀਂ,
ਨਹੀਂ, ਇਹਦਾ ਆ ਬੱਚਾ ਜੋ ਪਤਾ ਨਹੀਂ 10 ਦਾ ਜੋ 12 ਦਾ ਮੰਨ ਲਏ ਕੋਈ
ਕਿਹੜਾ ਇਹੋ ਜਿਹਾ ਨਾ ਆਹ ਬੱਚਾ ਜੀ।
ਆ? ਪਹਿਲਾ ਕੱਟਾ, ਕੱਟਾ ਮੇਲ ਗਾਫ।
ਹਾਂਜੀ, ਕਟਾ ਮੇਲ ਕਾਫ ਜੀ। ਇਹ ਆਪੋ ਆਪਣੀ ਸਮਝਣਾ ਸੰਧੂ ਸਾਹਿਬ।
ਲਓ ਜੀ, ਇਹ ਕੱਟਾ ਦੋਸਤੋ ਬਿਲਕੁਲ ਬਲੈਕ ਲੂਈ ਆ, ਤੇ ਕੋਈ ਵੀਰ ਸਮਝ ਲੈ 12 13 ਦਿਨਾਂ ਦਾ ਸਮਝ ਲੈ, ਠੀਕ ਆ।
ਤੇ ਸੰਧੂ ਸਾਹਿਬ ਇੱਧਰ ਨਾ ਇੱਕ
ਕੱਟਾ ਮਗਰ ਤੇ ਝੋਟੀ ਆਪ ਚੱਲਦਾ ਸਰੂ
ਆ ਸੰਧੂ ਸਾਹਿਬ, ਇਹਦਾ ਸਰੂ ਚੱਲਦਾ ਜੋ, ਭਾਵੇਂ ਉਹ ਚੋਂ ਦੋ ਧਾਰਾਂ ਆਉਣ ਭਾਵੇਂ ਤਿੰਨ ਆਉਣ। ਆਹ ਵੇਖ ਲਓ ਬੂਬੀ
ਆ ਵਿਖਾਈਏ ਜੀ।
ਉਹ ਅਗਲੇ ਹਾਂ ਬੋਬੀ ਜੀ ਜੇ ਮਾੜੀ ਜੀ।
ਜੀ,
ਆਹ ਲਓ ਜੀ, ਮਗਰਲੇ ਥਣ ਦੇ ਨਾਲ ਜੁਆਇੰਟ
ਹਾਂਜੀ, ਹਾਂ
ਮਗਰਲੇ ਥਾਂ ਦੇ ਨਾਲ।
ਆ, ਜੁਆਇੰਟ ਆ ਮਗਰਲੇ ਥਣ ਦੇ
ਹਾਂ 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 ਹਾਂਜੀ
ਹਾਂਜੀ ਹਾਂਜੀ।
ਨਾਲ।
ਹਾਂਜੀ
ਚਵਾਈ ਪਰ ਵੱਖਰੀ ਹੁੰਦੀ ਉਹਦੀ, ਉਹਦੇ ਚੋਂ ਐ ਫੜ ਕੇ ਮਾੜਾ ਜਿਹਾ ਚੁਟਕੀ ਨਾਲ ਦੋ ਤਿੰਨ ਧਾਰਾਂ ਨਿਕਲਦੀਆਂ ਵਾ।
ਹਾਂ, ਇਹ ਚੁਟਕੀ ਨਿਕਲਦੀ, ਚੁਟਕੀ ਨਾਲ ਹੀ।
ਹਾਂ।
ਆ ਚੁਟਕੀ ਨਾਲ ਕੱਢ ਦਈਦੀਆਂ ਵਾ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਜੋ ਚੀਜ਼ ਨਾਲ ਹੈਗੀ ਉਹ ਜ਼ਰੂਰ ਦੱਸੀ ਜਾਂਦੀ ਆ। ਝੋਟੀ ਦੂਜੇ ਕਿ ਤੀਜੇ ਆ?
ਪਹਿਲਾ ਹੀ ਜੀ,
ਨਹੀਂ, ਪਹਿਲਾ ਸੰਧੂ ਸਾਹਿਬ, ਪਹਿਲਾ
ਪਹਿਲਾਂ ਨੀ ਝੋਟੀ ਸੂਈ ਆ।
ਪਹਿਲਾ
ਸੂਆ ਜੀ।
ਆ ਥਣ ਥੁਣੀ ਪਹਿਲਾਂ ਨਾਲ ਆ ਤੇ
ਹੀ ਸੂਆ ਜੀ। ਹਾਂਜੀ।
ਹਾਂਜੀ
ਲਿਆਓ। ਸੋ ਬਾਕੀ ਆਹ ਫੇਸ ਕੁਆਲਿਟੀ ਆ ਜੀ। ਮਗਰ ਇਹਦੇ ਕੱਟਾ ਮੇਲ ਕਾਪਾ, ਕੋਈ 10 ਦਿਨਾਂ ਦਾ 12 ਦਿਨਾਂ ਦਾ ਬੱਚਾ ਤੁਹਾਨੂੰ ਦਿਖਾਤਾ, ਮੰਨ ਸਕਦਾ ਕੋਈ ਵੀਰ। ਤੇ ਹਾਈਟ ਕੱਦ ਦੀ ਵੀ ਚੰਗੀ ਆ, ਠੀਕ ਆ ਜੀ। ਹਾਈਟ ਕੱਦ ਮੀਡੀਅਮ ਮੰਨ ਲਓ ਕੋਈ ਵੀਰ, ਮੀਡੀਅਮ ਤੋਂ ਨਵੀਂ ਝੋਟੀ ਆ, ਵਧੂ ਵਧੂਗੀ ਹਜੇ ਹੋਰ ਵੀ। ਤੇ 7 6 7 6 7 ਕਿਲੋ ਹੁਣ ਜਿਹੜਾ ਦੋਸਤੋ ਦੁੱਧ ਹਾਜ਼ਰ ਆ, ਤੇ ਚਵਾਈ ਤੁਸੀਂ ਕਰ ਸਕਦੇ ਜੀ ਘਰ ਆਣ ਕੇ। ਤੇ ਬਾਕੀ ਤੁਹਾਨੂੰ ਜਿਹੜਾ ਦੋਸਤੋ ਮਗਰਲੇ ਥਣ ਦੇ ਨਾਲ ਇੱਕ ਸਰੂ ਦਿਖਾਤਾ, ਉਹ ਚੱਲਦਾ ਹੈ, ਠੀਕ ਆ। ਕੋਈ ਵੀਰ ਇੱਕ ਆਈਡੀਆ ਮੰਨ ਕੇ ਆਵੇ।
ਹਾਂਜੀ ਹਾਂਜੀ
ਆ ਲਓ, ਇੱਥੇ ਇੱਥੇ ਖਿਲਾਰ ਲਾ ਵੀਰ, 2 ਮਿੰਟ ਮਾੜੀ ਜਿਹੀ ਰੋਕ ਲਈ ਇੱਥੇ, ਇੱਥੇ ਰੋਕ ਲਈ, ਥੋੜੀ ਅੱਗੇ ਵਿਖਾ ਦਈਏ ਥਣ ਭਾਂਡਾ ਚੰਗੀ ਤਰ੍ਹਾਂ। ਆ ਲਓ ਜੀ, ਠੀਕ ਆ ਜੀ, ਠੀਕ ਆ। ਸੋਨੀ ਪਾ ਲੈ ਜਾਓ, ਠੀਕ ਆ।
ਹਾਂਜੀ,
ਤੇ ਇਹ ਝੋਟੀ ਆ ਦੋਸਤੋ ਲਾਸਟ ਦੇ ਵਿੱਚ, ਸੋ ਤਾਜੀ ਸੂਈ ਸਵਾਈ ਆ। ਜਿਹੜੇ ਵੀਰ ਨੂੰ ਜਚੂਗੀ, ਪਸੰਦ ਆਊਗੀ, ਨਰਕ ਫਰਕ ਕਰ ਲਿਓ। ਆਨਲਾਈਨ ਮੈਂ ਤੁਹਾਨੂੰ ਪਹਿਲਾਂ ਵੀ ਜ਼ਿਕਰ ਕਰਤਾ, ਜਿੰਨੇ ਖਰੀਦਣੀ ਆ ਚਵਾਈਆਂ ਬਿਲਕੁਲ 6 ਪੰਜੇ ਪੰਜੇ ਮੱਝਾਂ ਦੀਆਂ ਚਵਾਈਆਂ ਹੋ ਜਾਣਗੀਆਂ। ਕੱਲੀ ਕੱਲੀ ਮੱਝ ਦੀ ਜਿਹੜਾ ਜਿਹੜਾ ਪੀਸ ਪਸੰਦ ਆਊਗਾ ਉਹਦੀ ਚਵਾਈ ਤੁਹਾਨੂੰ WhatsApp ਤੇ ਮਿਲ ਜੂਗੀ।
ਬਿਲਕੁਲ ਬਿਲਕੁਲ। ਉਹ ਆਪੋ ਆਪਣੀ ਸੰਧੂ ਸਾਹਿਬ ਵੀਡੀਓ ਮੰਗਾਈ ਜਾਵੇ ਵੀਰ ਮੇਰਾ।
ਬਿਲਕੁਲ।
ਹਾਂਜੀ
ਤੇ ਦੱਸੋ ਰਾਜਵੀਰ, ਕਿੰਨਾ ਲੈਣ ਦੇਣਾ?
ਸੰਧੂ ਸਾਹਿਬ, ਮੁੱਲ ਤੇ 60,000 ਦੀ ਦੇ ਦਈਏ, 60 ਦੀ ਦੇ ਦਈਏ।
ਹਾਂਜੀ, 60 ਦੀ
ਹਾਂ, ਇਹ ਘੱਟ ਕਰ ਲਈਏ
ਨਹੀਂ ਸੰਧੂ ਸਾਹਿਬ, ਕੋਈ 1000 2000 ਨਹੀਂ ਛੋੜ ਕਰਨੀ ਅੱਜ, 55,000 ਦੀ ਦੇ ਦਾਂਗੇ ਜੀ,
ਕਰਦਾ ਮਖੌਲ ਰਾਜਵੀਰ ਸਿਆਂ।
55,000 ਦੀ ਸੰਧੂ ਸਾਹਿਬ
55 ਦੀ,
ਉਹ ਚੋਂ ਮਾਨਤਾਨ ਕਰ ਦਾਂਗੇ ਸੰਧੂ ਸਾਹਿਬ।
ਕਰਾਂਗੇ ਸੰਧੂ ਸਾਹਿਬ।
55 ਚੋਂ ਵੀ।
ਆ ਲਾਸਟ
ਹਾਂਜੀ।
ਲਓ,
ਵਾਲਾ ਪੀਸ ਆ, ਮਾਨਤਾਨ ਕਰਾਂਗੇ ਸੰਧੂ ਸਾਹਿਬ।
ਹਾਂ,
ਲਓ ਭਰਾਵੋ, 55,000।
ਹਾਂਜੀ ਹਾਂਜੀ
ਸੋ ਦੁੱਧ ਦੋਸਤੋ ਸੇਵਾ ਦਾ ਦੁੱਧ ਤੁਸੀਂ ਚੰਗਾ, ਕਿਉਂਕਿ ਪਹਿਲਣ ਝੋਟੀ ਹੈ, ਚੰਗਾ ਲੈ ਸਕਦੇ ਜੇ।
ਬਿਲਕੁਲ।
ਫਿਲਹਾਲ ਇੱਥੋਂ 7 6 7 7 ਦੀ ਤਸੱਲੀ ਕਰਕੇ ਲੈ ਜੇ।
ਆ ਖੁੱਲਾ ਹੋਊਗਾ ਜੀ ਸੰਧੂ ਸਾਹਿਬ।
ਠੀਕ ਆ ਜੀ, ਲਓ ਠੀਕ ਆ।
ਹਾਂਜੀ
ਐਨੀਮਲ ਦੋਸਤੋ ਅੱਜ ਬਿਲਕੁਲ 6 ਨਗ ਸੀਗੇ ਰਾਜਵੀਰ ਤੇ ਬਾਈ ਸੋਨੀ ਹੁਣਾਂ ਦੇ ਕੋਲ। ਪੰਜ ਮੱਝਾਂ ਝੋਟੀਆਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ। ਨੰਬਰ ਆਪਾਂ ਪੁੱਛ ਲੈਂਦੇ ਹਾਂ ਭਰਾਵਾਂ ਤੋਂ, ਜਿਨ੍ਹਾਂ ਨੰਬਰਾਂ ਤੇ ਤੁਸੀਂ ਕਾਲ ਕਰਨੀ ਹੈ ਦੋਸਤੋ।
ਹਾਂਜੀ
ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਨਵੇਂ ਕਿਸਾਨ ਫਾਰਮਰ ਵੀਰਾਂ ਤੱਕ ਵੀ ਆਪਣੀ ਪਹੁੰਚ ਸਕੇ ਵੀਡੀਓ, ਤੇ ਉਹ ਵੀ ਕੋਈ ਖਰੀਦਦਾਰ ਕੋਈ ਖਰੀਦਣਾ ਚਾਹੁੰਦਾ ਜ਼ਰੂਰ ਖਰੀਦੇ ਪਸ਼ੂ। ਤੇ ਰਾਜ ਸੋਨੀ ਭਾ ਤੋਂ ਬੋਲ ਕੇ ਨੰਬਰ।
9157 88041।
ਹਾਂ ਠੀਕ ਹੈ ਜੀ।
ਹਾਂਜੀ
ਓਕੇ ਜੀ, ਹੋਰ ਕੁਝ ਭਰਾਵੋ?
ਬਸ ਜੀ ਵਧੀਆ ਸੰਧੂ ਸਾਹਿਬ।
ਬਸ ਠੀਕ ਠਾਕ ਸੰਧੂ ਸਾਹਿਬ।
ਆ ਲਿਆਓ ਪਸ਼ੂ ਹੋਰ ਲੱਭ ਲੱਭ ਕੇ, ਬਿਲਕੁਲ ਐ ਵਾਜਬ ਰੇਟ, ਬਿਲਕੁਲ ਜਾਇਜ਼।
ਨਹੀਂ ਸੰਧੂ ਸਾਹਿਬ, ਪਰ ਮਹਾਰਾਜ ਦੀ ਕਿਰਪਾ ਚਾਹੀਦੀ, ਪਰਸੋਂ ਨੂੰ ਫੇਰ ਪਾਵਾਂਗੇ ਜੀ।
ਆਪਣੇ ਪਰਸੋਂ ਨੂੰ ਫੇਰ ਪਾਵਾਂਗੇ ਸੰਧੂ ਸਾਹਿਬ,
ਬਿਲਕੁਲ ਬਿਲਕੁਲ,
ਹੁਣ ਬਸ ਜਿਹੜੀ
ਕੰਟੀਨਿਊ ਹੀ ਆਉਣਗੀਆਂ।
ਆ ਧੂੜਾਂ ਹੀ ਪੱਟੀ ਆਉਣੀਆਂ ਬਈ
ਸਾਡੀ ਹੈਗਾ ਜੀ।
ਬਸ ਜੀ।
ਹੈਂ।
ਹਾਂਜੀ, ਉਹ ਸਾਡੀ ਟੈਨਸ਼ਨ ਹੀ ਖਤਮ ਹੋ ਗਈ ਹੁਣ, ਬਸ ਵਿਆਹ ਦਾ ਫਰਕ ਹੋ ਗਿਆ, ਹੁਣ ਨਹੀਂ ਤੀਜੇ ਦਿਨ ਤੁਰੀ ਜਾਊਗੀ।
ਲਓ ਵੀ ਦੋਸਤੋ, ਜਿਵੇਂ ਸੁਖਬੀਰ ਬਾਦਲ ਨਹੀਂ ਕਹਿੰਦੇ, ਉਹਦਾ ਵੀ ਜਦੋਂ ਸਾਡੀ ਵੀਡੀਓ ਆਏ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।
ਹਾਂਜੀ।
ਚਲੋ ਚੰਗਾ ਭਰਾ, ਚੰਗਾ ਵੀਰੋ, ਚੰਗਾ,
ਚੰਗੇ ਜੀ।
ਸਤਿ ਸ਼੍ਰੀ ਅਕਾਲ।
ਮਿਹਰਬਾਨੀ। ਸੋ ਦੋਸਤੋ, ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਤੁਹਾਨੂੰ ਇਹ ਨਗ ਦਿਖਾਉਣੇ ਸੀ। ਐਨੀਮਲ ਪਸੰਦ ਆਉਣਗੇ, ਆਣ ਕੇ ਤੁਸੀਂ ਨਰਕ ਪਰਖ ਕਰਕੇ ਤਸੱਲੀ ਕਰ ਸਕਦੇ ਜੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।